ਓ ਯਾਰ ਹਰਭੇਜ ਦਾ ਫੋਨ ਆਈ ਜਾਂਦਾ, ਇੱਕ ਤਾਂ ਇੱਥੇ ਰੌਲਾ ਬਹੁਤ ਪੈਂਦਾ। ਹੈਲੋ ਹਰਭੇਜ, ਮੈਂ ਤਾਂ ਯਾਰ ਬਰਨਾਲੇ ਆਇਆ, ਇੱਥੇ ਤਾਂ ਹਾਰਨ ਬਹੁਤ ਵੱਜਦੇ ਯਾਰ, ਇੱਕ ਤਾਂ ਤੇਰੀ ਆਵਾਜ਼ ਘੱਟ ਸੁਣਦੀ ਆ। ਪਰ ਮੈਂ ਤਾਂ ਇੱਥੇ ਕੱਚਾ ਉਹ ਪੱਕਾ ਕਾਲਜ ਰੋਡ ਤੇ ਖੜਾ। ਦੱਸ ਕੰਮ। ਅੱਛਾ ਲੀੜੇ ਯਾਰ, ਲੀੜੇ ਇੱਥੇ ਯਾਰ ਨਾ ਮੈਨੂੰ ਲੱਗਦਾ ਇੱਥੇ ਯਾਰ ਇੱਕ ਹੈਗੀ ਆ ਦੁਕਾਨ ਯਾਰ, ਇੱਥੇ ਮਿਸਟਰ ਡੈਨਮ ਵਾਲਿਆਂ ਦੀ ਦੁਕਾਨ ਹੈਗੀ ਆ, ਮੈਂ ਪੁੱਛ ਲੈਣਾ, ਤੁਹਾਡੇ ਸਟੈਂਡਰਡ ਦੇ ਮਿਲ ਜਾਣਗੇ, ਮਿਲ ਜਾਣਗੇ। ਆਸ ਇੱਥੇ ਹੀ ਆ ਯਾਰ, ਮੈਂ ਨੇੜੇ ਹੀ ਫਿਰਦਾ, ਇੱਕੋ ਹੀ ਮਿੰਟ ਮੈਂ ਜਾਇਆ ਉਹਨਾਂ। ਮਿਲ ਜਾਣੇ ਆ, ਸਰਦੀਆਂ ਵਾਲੇ ਵੀ ਮਿਲ ਜਾਣੇ ਉੱਥੇ, ਸਰਦੀਆਂ ਵਾਲੇ ਵੀ ਮਿਲ ਜਾਣੇ ਆ, ਸਾਰੀਆਂ ਰੁੱਤਾਂ ਦੇ ਹੀ ਹੁੰਦੇ ਆ। ਇੱਕੋ ਹੀ ਮਿੰਟ, ਇੱਕੋ ਹੀ ਮਿੰਟ, ਮੈਂ ਦੇਖਦਾ, ਪੁੱਛ ਕੇ ਤੈਨੂੰ ਦੱਸਦਾ। ਲੈ ਵੀ ਕੰਮ ਤਾਂ ਚੰਗਾ ਬਾਈ ਹੁਣਾਂ ਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ। ਵੀਰੇ ਸਤਿ ਸ੍ਰੀ ਅਕਾਲ। ਬਾਈ ਸਤਿ ਸ੍ਰੀ ਅਕਾਲ। ਵੀਰੇ ਸਤਿ ਸ੍ਰੀ ਅਕਾਲ। ਲੈ ਵੀ ਨੌਜਵਾਨਾਂ, ਗੱਲ ਹੈਗੀ ਆ, ਮੈਨੂੰ ਬਾਹਰੋਂ ਬੰਦੇ ਦਾ ਫੋਨ ਆਇਆ।
ਠੀਕ ਹੈ ਜੀ।
ਕੈਨੇਡਾ ਸਾਡਾ ਹਰਭੇਜ।
ਠੀਕ ਹੈ ਜੀ।
ਉਹ ਕਹਿੰਦਾ ਯਾਰ ਕੱਪੜੇ ਚਾਹੀਦੇ ਆ, ਸਟੈਂਡਰਡ ਵੀ ਚਾਹੀਦਾ ਤੇ ਸਰਦੀਆਂ ਵਾਲੇ, ਕਿਉਂਕਿ ਉੱਥੇ ਸਰਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਹਨਾ?
ਹਾਂਜੀ ਹਾਂਜੀ।
ਤੇ ਮੈਨੂੰ ਪਹਿਲਾਂ ਤਾਂ ਸਰਦੀਆਂ ਵਾਲੇ ਕੱਪੜੇ ਹੀ ਦਿਖਾ ਵੀ ਸਰਦੀਆਂ ਵਾਲੇ ਆਪਣੇ ਇੱਥੇ ਮਿਲ ਜਾਣ, ਡਿਸਪਲੇ ਤੇ ਲੱਗੇ ਹੋਣਗੇ?
ਆ ਜਾਓ ਬਾਈ। ਜਿੰਨੇ ਮਰਜ਼ੀ, ਜਿੰਨੇ ਮਰਜ਼ੀ।
ਆ ਜਾ ਆ ਜਾ ਆ ਜਾ, ਮੈਨੂੰ ਪਹਿਲਾਂ ਸਰਦੀਆਂ ਵਾਲੇ ਕੱਪੜੇ ਦੱਸ ਵੀ ਸਰਦੀਆਂ ਵਾਲੇ ਕੱਪੜੇ।
ਆ ਜਾਓ ਜੀ। ਆਹ ਸਾਰਾ ਫਲੋਰ ਜੀ ਸਰਦੀਆਂ ਵਾਲੇ ਦਾ ਹੀ ਹੈ ਜੀ। ਹਾਂਜੀ।
ਤੇ ਮਿਲ ਜਾਣਗੇ, ਆਪਾਂ ਕਹਿ ਸਕਦੇ ਆ ਵੀ ਪੂਰਾ
ਪੂਰਾ ਸਟਾਕ ਜੀ, ਪੂਰਾ ਸਟਾਕ, ਜਿੰਨਾ ਮਰਜ਼ੀ ਲੈ ਲਓ ਜੀ।
ਵੀ ਜਿੰਨੇ ਮਰਜ਼ੀ ਲੈ ਲਈਏ।
ਜਿੰਨਾ ਮਰਜ਼ੀ ਜੀ।
ਆ ਕੁੜੀਆਂ ਵਾਲੇ ਪਏ ਆ ਇਧਰਲੇ ਪਾਸੇ।
ਇਹ ਕੁੜੀਆਂ ਵਾਲੇ ਪਈਆਂ ਨੇ ਜੀ, ਜੈਕਟਾਂ ਵਗੈਰਾ ਕੁੜੀਆਂ ਵਾਲੇ।
ਆਹ ਦੇਖ ਇੱਧਰ ਜੈਕਟਾਂ ਪਈਆਂ ਕੁੜੀਆਂ ਵਾਲੀਆਂ। ਚੱਲ ਪਹਿਲਾਂ ਮੈਨੂੰ ਤੂੰ ਸਰਦੀਆਂ ਵਾਲਾ ਸਟਾਕ ਦਿਖਾ ਵੀ ਸਰਦੀਆਂ ਵਾਲਾ ਸਟਾਕ ਮਿਲ ਜੇ, ਗਰਮੀਆਂ ਵਾਲਾ ਮਿਲ ਜੇ। ਗਰਮੀਆਂ ਵਾਲਾ ਵੀ ਮਿਲ ਜੂ?
ਹਾਂਜੀ ਹਾਂਜੀ, ਗਰਮੀ ਵਾਲੇ।
ਹੁਣ ਮੇਰੇ ਨਾਲ ਮੁੰਡੇ ਆਏ ਆ, ਫਿਰ ਇਹ ਵੀ ਮੰਗਣਗੇ ਦੋ ਦੋ ਸ਼ਰਟਾਂ।
ਹਾਂਜੀ ਹਾਂਜੀ, ਆਹ ਲਓ ਜੀ, ਆਹ ਗਰਮੀ ਵਾਲਾ ਸਾਰਾ ਡਿਸਪਲੇ ਟੀ-ਸ਼ਰਟ ਹੈ ਜੀ ਇਹ। ਆਹ ਸਾਰੀ ਟੀ-ਸ਼ਰਟ ਹੈ ਜੀ।
ਇਹ ਟੀ-ਸ਼ਰਟਾਂ ਤੇ ਇਹ ਕਿੰਨੇ ਕੁ ਭਾਅ 'ਚ ਹੋ ਜਾਂਦੀਆਂ ਹੁਣ, ਇਹ ਕਿੱਥੋਂ ਕੁ ਸ਼ੁਰੂ ਹੋ ਜਾਂਦੀ ਹੈ ਜਿਹੜੀ ਟੀ-ਸ਼ਰਟ ਆ?
ਇਹ ਜੀ ਆਪਣੇ ਕੋਲ ਜਿਹੜੀ ਪ੍ਰੀਮੀਅਮ ਟੀ-ਸ਼ਰਟ ਹੈ 650 ਰੁਪਏ ਤੋਂ ਸ਼ੁਰੂ ਹੋ ਕੇ 1000 1100 ਰੁਪਏ ਤੱਕ ਮਿਲ ਜਾਂਦੀ ਹੈ।
ਅੱਛਾ।
ਹਾਂਜੀ, ਕੋਈ ਇੱਕ ਅੱਧਾ ਆਰਟੀਕਲ ਮੌਕੇ ਤੋਂ ਕੋਈ ਮਹਿੰਗਾ ਸਸਤਾ ਵੀ ਆ ਜਾਂਦਾ, ਐਵਰੇਜ ਰੇਂਜ ਇੰਨੀ ਕੁ ਹੈ।
ਅੱਛਾ, ਤੇ ਜੇ ਇਧਰਲੇ ਪਾਸੇ ਆਪਾਂ ਸਿਆਲਾਂ ਵਾਲੇ ਦੀ ਗੱਲ ਕਰੀਏ, ਸਿਆਲਾਂ ਵਾਲਾ ਕਿੰਨਾ ਕੁ ਕਿੱਥੇ ਕੁ ਹੋ ਜਾਂਦਾ?
ਹਾਂਜੀ। ਜੈਕਟ ਸ਼ੁਰੂ ਹੋ ਜਾਂਦੀ ਹੈ ਆਪਣੇ 1500-1600 ਰੁਪਏ ਤੋਂ ਸ਼ੁਰੂ ਹੋ ਕੇ 3000 3500 ਰੁਪਏ ਤੱਕ।
ਕੋਈ ਦਿਖਾ ਖਾਂ ਕੱਢ ਕੇ ਵੀ ਆਪਾਂ ਦੇਖ ਗਏ ਕਿਸ ਤਰ੍ਹਾਂ ਦੀ ਕੁਆਲਿਟੀ ਆਪਣੀ, ਕਿਵੇਂ ਦੀ ਕੁਆਲਿਟੀ ਮਿਲਦੀ ਆ, ਕਿਹੋ ਜਿਹੀ ਚੀਜ਼ ਮਿਲਦੀ, ਕਿਹੋ ਜਿਹਾ ਸਟੱਫ ਮਿਲਦਾ।
ਹਾਂਜੀ ਹਾਂਜੀ। ਆਹ ਲਓ ਜੀ,
ਬੰਦੇ ਨੇ ਸਾਡੇ ਨੇ ਬਾਹਰ ਪਾਉਣਾ ਯਾਰ, ਮਸ਼ਹੂਰੀਆਂ ਮਸ਼ਾਰੀਆਂ ਕਰਨ ਜਾਂਦਾ ਉਹ ਤਾਂ ਬਾਹਰ ਕੈਨੇਡਾ 'ਚ।
ਆਹ ਦੇਖੋ, ਆਹ ਲਓ ਜੀ, ਆਹ ਲਓ ਜੀ, ਆਹ ਮੈਨਸ ਵਾਲੀ ਆ ਗਈ ਜੀ।
ਹਾਂ, ਬਰਫ਼ ਪੈਂਦੀ ਆ ਉੱਥੇ ਪੂਰੀ।
ਆਹ ਦੇਖੋ, ਆਹ ਲਓ ਜੀ, ਆਹ ਲਓ, ਪੂਰੀ ਮੈਨਸ ਵਾਲੀ ਹੈ ਜੀ। ਓਮਨੀ ਸ਼ੀਟ ਲੱਗੀ ਹੈ ਇਹਦੇ ਵਿੱਚ, ਪ੍ਰੋਪਰ ਮੈਨਸ ਲਈ ਇਹ ਬਣੀ ਹੈ ਜੀ।
ਹੂੰ
ਇਹਨੂੰ ਜਿੰਨੀ ਮਰਜ਼ੀ ਠੰਡ ਦੇ ਵਿੱਚ ਪਾ ਲਓ, ਇਹ ਪੂਰੀ ਗਰਮ ਰਹੇਗੀ।
ਜੇ ਵੱਡੇ ਸ਼ੋਰੂਮ ਤੋਂ ਲਵਾਂਗੇ ਤਾਂ ਇਹ ਬਹੁਤ ਮਹਿੰਗਾ ਪਊਗਾ ਜਲਸਾ।
ਹਾਂਜੀ ਹਾਂਜੀ, ਬਹੁਤ ਮਹਿੰਗਾ। ਬਾਕੀ ਮੇਨ ਗੱਲ ਸਾਡੇ ਕੋਲ ਵੈਰਾਈਟੀ ਹਰ ਟਾਈਮ ਹਾਜ਼ਰ ਮਿਲੂਗੀ ਤੁਹਾਨੂੰ, ਜਦੋਂ ਮਰਜ਼ੀ ਆ ਜਾਓ।
ਹਾਂ, ਆਹ ਦੇਖੋ, ਲੈ
ਆਹ ਲਓ ਜੀ,
ਕਰੋ ਗੱਲ। ਲੈ ਵੱਧ ਠੰਡ ਵਾਲੀ, ਘੱਟ ਠੰਡ ਵਾਲੀ, ਦਰਮਿਆਨੀ ਠੰਡ ਵਾਲੀ, ਹੈਂ, ਸਾਰਾ ਕੁਝ
ਬਾਕੀ ਵੀਰੇ ਮੇਨ ਗੱਲ ਇਹ ਹੈ, ਕੋਈ ਬਚਿਆ ਹੋਇਆ ਸਟਾਕ ਨਹੀਂ ਪਿਛਲੇ ਸਰਦੀ ਦਾ, ਇਹ ਸਾਡਾ ਫਰੈਸ਼ ਸਟਾਕ ਆ।
ਫਰੈਸ਼ ਦਾ ਮਾਲ ਆ।
ਇਹ ਜਦੋਂ ਮਰਜ਼ੀ ਆਓ, ਤੁਹਾਨੂੰ ਹਰ ਟਾਈਮ ਮਿਲੂਗਾ ਜੀ।
ਅੱਛਾ, ਇਹ ਮਤਲਬ ਸਾਰਾ ਸਾਲ ਵਿਕੀ ਜਾਂਦਾ ਤੁਹਾਡਾ?
ਹਾਂਜੀ ਹਾਂਜੀ, ਆਹ ਲਓ, ਇਹ ਰਿਵਰਸੀਬਲ ਆ ਜੀ। ਆਹ ਦੇਖੋ, ਇਹਨੂੰ ਚਾਹੇ ਦੋਨੋਂ ਸਾਈਡ ਤੋਂ ਕਰ ਲਓ ਤੁਸੀਂ। ਆਹ ਦੇਖੋ, ਦੂਸਰੀ ਸਾਈਡ ਪਾ ਲਓ ਜੀ।
ਆਪਾਂ ਹਰਭੇਜ ਨੂੰ ਵੀਡੀਓ ਭੇਜਦੇ, ਹਰਭੇਜ ਵੀਡੀਓ ਦੇਖ ਲਾ ਬਾਈ, ਹੁਣ ਚੈੱਕ ਕਰ ਲਾ।
ਆਹ ਲਓ ਜੀ,
ਹੈਂ, 5-7 ਕੋਟ ਭੇਜਣੇ ਆ ਆਪਾਂ ਹਰਭੇਜ ਨੂੰ, ਇੱਥੋਂ ਹੀ ਕੋਰੀਅਰ ਕਰ ਦੇਣੇ, ਇਹੀ ਕੋਰੀਅਰ ਕਰਦੇ ਆਪ ਹੀ।
ਇਹ ਦੋਨੋਂ ਸਾਈਡ ਤੋਂ ਪੈ ਜਾਂਦੇ ਜੀ। ਆਹ ਲਓ।
ਲੈ, ਇਧਰਲੇ ਪਾਸੇ ਕੋਟ ਮਿਲੀ ਜਾਂਦੇ, ਲੋਰਾਂ ਵੀ ਦਿਖਾ ਫਿਰ, ਮੋਟੀਆਂ ਜਿਹੀਆਂ ਲੋਰਾਂ ਵੀ ਦਿਖਾ ਦੇ।
ਹਾਂ, ਲੋਰਾਂ ਵੀ ਦਿਖਾਉਣੀ। ਹਾਂਜੀ,
ਆ ਇਧਰਲੇ ਪਾਸੇ ਆ ਕੀ ਪਿਆ, ਪੈਂਟ ਹੈ?
ਇਹ ਕਾਰਗੋ ਆ ਗਈ ਜੀ।
ਲਿਆ ਇਹ ਵਿਖਾ ਖਾਂ।
ਆਹ ਲਓ,
ਤੇ ਲੈ, ਆਹ ਤਾਂ ਬਾਹਲਾ ਸ਼ੌਂਕ ਆ ਸਾਡੇ ਬੰਦੇ ਨੂੰ ਪਾਉਣ ਦਾ ਯਾਰ, ਆਹ ਤਾਂ ਫੌਜੀਆਂ ਵਾਲੇ ਤਾਂ ਕਿਲਿਆਂ ਕੁਲਿਆਂ ਤੇ ਚੜ੍ਹਦਾ ਹੁੰਦਾ ਪਾ ਕੇ ਬੂਟ ਵੱਡੇ, ਬੋਰਡਰਲੈਂਡ ਦੇ ਬੂਟ ਪਾ ਕੇ।
ਆਹ ਲਓ, ਆਹ ਲਓ ਜੀ। ਇਹ ਵੀ ਤੁਹਾਨੂੰ ਪ੍ਰੋਪਰ ਖੁੱਲੀਆਂ ਬੋਟਮਾਂ ਦੇ ਵਿੱਚ ਮਿਲ ਜਾਣਗੀਆਂ, ਜਿਹੜੇ ਮੁੰਡੇ ਅੱਜ ਕੱਲ੍ਹ ਮੰਗਦੇ ਨੇ ਜੀ। ਠੀਕ ਹੈ ਜੀ।
ਲੈ ਕਰ ਗੱਲ, ਅੱਜ ਵਾਲੀ ਵੀਡੀਓ ਤਾਂ ਸਾਰੀ ਹਰਭੇਜ ਤੇ ਹੀ ਬਣ ਜਾਣੀ ਆ ਪ੍ਰੀਤ ਆਪਣੀ। ਹੈਂ, ਕਰੋ ਗੱਲ, ਕਿੰਨਾ ਸੋਹਣਾ ਯਾਰ ਕਲਰ ਬਹੁਤ ਸੋਹਣੇ ਪਏ ਆ ਯਾਰ, ਕੋਈ ਐ ਨਹੀਂ ਗੱਲ ਵੀ ਕੋਈ ਚੁਆਇਸ ਹੈ ਨਹੀਂ ਤੁਹਾਡੇ ਕੋਲੇ। ਹੈਂ,
ਆਹ ਲਓ ਜੀ, ਆਹ ਬੈਂਚ ਹੀਟਰ ਕੱਲ੍ਹ ਦਾ ਸਟਾਕ ਆ ਜੀ, ਇਹ ਕੱਲ੍ਹ ਆਇਆ ਸਾਰਾ। ਆਹ ਦੇਖੋ, ਇਹ ਨਵਾਂ ਸਟਾਕ ਆ ਜੀ।
ਲੈ।
ਆਹ ਦੇਖੋ, ਇੱਕ ਆਰਟੀਕਲ ਦੇ ਵਿੱਚ ਕਲਰ ਦੇਖੋ। ਲਓ,
ਤੇ ਆਹ ਜੈਕਟ ਬਾਈ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਹੈ?
ਇਹ ਜੈਕਟ 1300 ਰੁਪਏ ਤੋਂ ਸ਼ੁਰੂ ਹੋ ਕੇ ਜੀ 1600-1700 ਰੁਪਏ ਤੱਕ ਮਿਲ ਜੂਗੀ। ਇਹ ਦੇਖੋ, ਕੋਈ ਅਸੀਂ ਲਿਫਾਫੇ ਹੁਣ ਨਹੀਂ ਚੜਾਏ ਜੀ, ਇਹ ਨਵਾਂ ਹੀ ਆ ਸਟਾਕ। ਹਲੋ,
ਕਰ ਗੱਲ, ਆਹ ਦੇਖੋ ਕਿੰਨੀ ਸੋਹਣੀ ਓਏ, ਓ ਹੋ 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 ਹੋ, ਦੇਖ ਆਹ ਇੱਕ ਤਾਂ ਫਿੱਟ ਕਰ ਲਈ ਹਰਭੇਜ ਤੇਰੇ ਵਾਸਤੇ ਬਾਈ। ਹੈਂ,
ਸਾਈਜ਼ ਵੀਰੇ M to XXL। XXL।
ਮਤਲਬ ਟੋਟਲ ਸਾਈਜ਼ ਹੋਣਗੇ, ਆਏ ਨੀਗਾ ਵੀ ਕੋਈ ਕਿਸੇ ਤਰ੍ਹਾਂ ਦਾ ਸਾਈਜ਼ ਨਹੀਂ ਮਿਲੂਗੀ, ਜਿਹੜੀ ਚੀਜ਼ ਤੁਹਾਨੂੰ ਪਸੰਦ ਆ ਗਈ ਉਹ ਚ ਸਾਰੇ ਸਾਈਜ਼ ਹੋਣਗੇ।
ਹਾਂ ਹਾਂਜੀ ਹਾਂਜੀ, ਟੋਟਲ ਸਾਈਜ਼। ਹਾਂਜੀ ਹਾਂਜੀ ਹਾਂਜੀ, ਕੋਈ ਹਾਂਜੀ ਹਾਂਜੀ।
ਹੈਂ,
ਆਹ ਦੇਖੋ ਜੀ, ਕਿਸੇ ਨੂੰ ਕਲਰਫੁੱਲ ਪਸੰਦ ਆ, ਕਿਸੇ ਨੂੰ ਵਾਈਟ ਪਸੰਦ ਆ, ਕਿਸੇ ਨੂੰ ਬਲੈਕ ਪਸੰਦ ਆ, ਸਾਰੇ ਕਲਰ ਮਿਲਣਗੇ ਜੀ।
ਆ ਜਾਓ ਇਧਰਲੇ ਪਾਸੇ ਵੀ ਆ ਜਾਓ, ਟੀ-ਸ਼ਰਟਾਂ ਵੀ ਦਿਖਾਓ ਹੁਣ ਆਪਾਂ ਮਾੜਾ ਜਿਹਾ ਇਧਰਲੇ ਪਾਸੇ ਵੀ ਦਿਖਾ ਦਈਏ। ਲੈ ਗੱਭਰੂ ਕਾ ਕੱਢ।
ਆਹ ਲਓ ਜੀ ਸ਼ਰਮਾ ਜੀ, ਟੀ-ਸ਼ਰਟਾਂ ਕੱਢੋ।
ਆ ਹਾ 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 ਹਾ,
ਆਹ ਦੇਖੋ ਜੀ ਟੀ-ਸ਼ਰਟ,
ਆਹ ਕਿੰਨੇ ਕੁ ਰੁਪਈਆਂ ਤੋਂ ਸ਼ੁਰੂ ਕਿਹਾ ਸੀ?
ਇਹ 650 ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਨੇ ਜੀ।
ਲੈ ਕਰ ਗੱਲ ਓਏ,
ਆਹ ਦੇਖੋ ਕੁਆਲਿਟੀ ਦੇਖੋ ਜੀ।
ਕੁਆਲਿਟੀ ਚੈੱਕ ਕਰੋ, ਕੱਪੜਾ ਯਾਰ, ਕੱਪੜਾ ਬਹੁਤ ਕਮਾਲ ਆ ਯਾਰ।
ਆਹ ਦੇਖੋ, ਆਹ ਲਓ ਜੀ, ਖਿੱਚ ਲਓ ਖਿੱਚ ਲਓ, ਜਿੰਨਾ ਮਰਜ਼ੀ ਖਿੱਚ ਲਓ, ਫਟੇਗਾ ਨਹੀਂ ਜੀ। ਪ੍ਰੋਪਰ ਵਾਟਰ ਪ੍ਰਿੰਟਿੰਗ ਹੈ ਜੀ ਇਹ। ਆਹ ਦੇਖੋ, ਜੀ।
ਆ ਚੱਕਿਓ ਗਰੇਜ ਲੈ, ਆ ਦੇਖ
ਸਾਰੇ ਕਲਰ ਆ।
ਜਿਹੜਾ ਕਲਰ ਕਹੋਗੇ ਜੀ ਉਹ ਦੇ ਦਾਂਗੇ, ਜਿਹੜਾ ਦੁਨੀਆ ਤੇ ਰੰਗ ਪਿਆ ਹਰੇਕ ਦੇ ਦਾਂਗੇ ਜੀ, ਹਰੇਕ ਸਾਈਜ਼ ਦੇ ਦਾਂਗੇ।
ਸਾਰੇ ਕਲਰ। ਤੇ ਜਿਹੜਾ ਸਾਈਜ਼ ਕਹਤਾ ਉਹ ਕਾਲਰਾਂ ਵਾਲੀਆਂ ਚੱਕਿਓ ਦੋ ਤਿੰਨ।
ਅੱਛਾ,
ਆ ਖੱਟੀਆਂ ਜੀਆਂ, ਖੱਟੀਆਂ ਜੀਆਂ, ਇਹਨੂੰ ਕਹਿੰਦੇ ਪੋਲੋ। ਓਏ ਆ ਦੇਖੋ ਭਰਾਵਾ ਕੀ ਰੱਖੀ ਬੈਠਾ ਇਹ, ਲੈ ਕਰ ਗੱਲ। ਇਹ ਕਿੰਨੇ ਤੋਂ ਸ਼ੁਰੂ ਹੋ ਜਾਂਦੀ ਹੈ ਪੋਲੋ?
ਇਹ ਵੀ 650 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਜੀ, ਇਹ ਵੀ 1000 1100 ਰੁਪਏ ਤੱਕ ਮਿਲ ਜਾਂਦੀ ਹੈ।
ਅੱਛਾ, ਭਾਅ ਉਹੀ ਆ। ਜੇ ਬਾਹਲੀਆਂ ਸੋਹਣੀਆਂ ਤਾਂ ਰੇਟ ਬਹੁਤ ਜ਼ਿਆਦਾ ਨਹੀਂ ਉਹ ਰੱਖੇ ਹੋਏ ਵੀ। ਇੱਕ ਆ ਇੱਥੇ ਗਰੇਜ ਹੀ ਪਈ ਆ ਇੱਥੇ। ਆਹ ਹੁਣ ਸਾਰੇ ਬੰਦਿਆਂ ਨੂੰ ਇੱਕ ਗੱਲ ਦੀ ਜੱਜਮੈਂਟ ਹੋ ਗਈ, ਉਹ ਵੀ ਲੋਪੋਵਾਲ ਨੂੰ ਗਰੇ ਰੰਗ ਜ਼ਿਆਦਾ ਚੰਗਾ ਲੱਗਦਾ, ਤਾਂ ਹੀ ਮੇਰੀਆਂ ਗਰੇ ਘੋੜੀਆਂ ਰੱਖੀਆਂ ਨੇ।
ਜਿਹੜਾ ਮਰਜ਼ੀ ਲਓ ਜੀ, ਚਾਹੇ ਗ੍ਰੇ ਰੰਗ ਦੇ ਵਿੱਚ 10 ਟੀ-ਸ਼ਰਟਾਂ ਲੈ ਲਓ, ਚਾਹੇ 20 ਲੈ ਲਓ ਜੀ, ਤਾਂ ਵੀ ਦੇ ਦਾਂਗੇ।
ਹਾਂ, ਮੈਨੂੰ ਗਰੇ ਰੰਗ ਬੜਾ ਵਧੀਆ ਲੱਗਦਾ, ਮੈਨੂੰ ਗਰੇ ਦੀਆਂ ਹੀ ਘੋੜੀਆਂ ਰੱਖੀਆਂ। ਉਧਰਲੇ ਪਾਸੇ ਚੱਕੋ
ਆ ਸ਼ਰਮਾ ਜੀ ਲੋਰਾਂ ਕੱਢੋ।
ਲੋਰਾਂ ਚੱਕੀ, ਲੋਰਾਂ ਚੱਕੀ, ਲੋਰਾਂ ਚੱਕੀ। ਆਹ ਸਰਦੀ ਵਾਲੀ ਆ, ਆਹ ਵੀ ਮਾਲ ਫਰੈਸ਼ ਦਾ ਹੀ ਆ ਸਾਰਾ।
ਹਾਂਜੀ ਹਾਂਜੀ, ਫਰੈਸ਼ ਦਾ, ਫਰੈਸ਼ ਦਾ ਬਿਲਕੁਲ।
ਆਹ ਦੇਖੋ ਲੈ,
ਦੇਖੋ ਜੀ, ਫਲੀ ਦੇਖੋ, ਚੈੱਕ ਕਰੋ, ਕੁਆਲਿਟੀ ਚੈੱਕ ਕਰੋ। ਦੇਖੋ ਜੀ, ਸਾਰੀ ਕੁਆਲਿਟੀ ਚੈੱਕ ਕਰੋ। ਇਹ ਕੋਈ ਬੁਰ ਦੀ ਦਿੱਕਤ ਨਹੀਂ ਜੀ, ਕੋਈ ਕੁਛ ਕਲਰ ਦੀ ਕੋਈ ਦਿੱਕਤ ਨਹੀਂ, ਸਾਰਾ ਪ੍ਰੋਪਰ ਕੁਆਲਿਟੀ ਹੈ ਜੀ। ਆਹ ਦੇਖੋ,
ਉਹ ਬਰਾਊਨ ਜੀ ਚੱਕਿਓ ਵੀਰੇ। ਆ ਹਾਂ ਲੈ,
ਹਾਂ,
ਹਾਂ ਕਰੋ ਗੱਲ,
ਖੁੱਲੀਆਂ ਲੈਣੀਆਂ ਨੇ ਜੋ ਬੰਦ ਲੈਣੀਆਂ, ਸਾਰੇ ਤਰ੍ਹਾਂ ਦੇ ਮਿਲਣਗੇ ਜੀ, ਜਿੰਨੇ ਮਰਜ਼ੀ ਲੈ ਲਓ।
ਹਰ ਤਰ੍ਹਾਂ ਦੀ ਚੀਜ਼ ਮਿਲੂਗੀ। ਲੈ ਲੋੜੇ ਲੈ ਤੇ ਯਾਰ ਦਾ ਖਜ਼ਾਨਾ ਮਿਲ ਗਿਆ ਆਪਾਂ ਨੂੰ ਪ੍ਰੀਤ, ਹੈਂ? ਇੱਕੋ ਛੱਤ ਦੇ ਥੱਲੇ, ਇੱਕੋ ਛੱਤ ਦੇ ਥੱਲੇ ਹਰੇਕ ਰੰਗ, ਹਰੇਕ ਸਾਈਜ਼, ਟੌਪ ਦੀ ਕੁਆਲਿਟੀ, ਜਾਇਜ਼ ਰੇਟ।
ਬਾਕੀ ਵੀਰੇ ਜਿੰਨੇ ਪੈਸੇ ਲਾਵਾਂਗੇ ਅਸੀਂ ਕਸਟਮਰ ਤੋਂ ਓਨੇ ਦੀ ਚੀਜ਼ ਦੇਵਾਂਗੇ, ਇਹਦੀ ਜ਼ਿੰਮੇਵਾਰੀ ਹੋਏਗੀ।
ਲੈ ਆਹ ਕਰ ਗੱਲ, ਆਹ ਤਾਂ ਵਿਕ ਗਈ, ਆਹ ਤਾਂ ਤੇਥੋਂ ਹੋਰ ਵੀ ਮੰਗਣਗੇ ਜਿਹੜੇ ਵੀਡੀਓ ਦੇਖਣਗੇ। ਲੈ ਕਰ ਗੱਲ, ਕਿੰਨਾ ਸੋਹਣਾ ਪ੍ਰੀਤ ਓਏ।
ਲਓ ਜੀ,
ਆ ਜਾ ਸੋਹਣਿਆ, ਮੈਨੂੰ ਹੋਰ ਵੀ ਦਿਖਾ ਹੁਣ ਹੋਰ ਪਾਸੇ ਵੀ।
ਬਾਟਮਾਂ ਦੇਖੋ ਜੀ, ਬਾਟਮਾਂ ਚੈੱਕ ਕਰੋ।
ਹੈਂ, ਇਹਦੇ ਮਗਰਲੇ ਪਾਸੇ ਵੀ ਕੁਛ
ਇਹਦੇ ਮਗਰ
ਹਾਂਜੀ ਹਾਂਜੀ, ਆ ਜਾਓ।
ਆ ਜਾ। ਹੁਣ ਸਾਰੀ ਦੁਕਾਨ ਦੀ ਫੋਰਵਾ ਫਾਲ ਕੋਈ ਕਰ ਚੱਲ ਗਏ ਇਹਦੀ। ਆ ਬਾਈ ਮੈਨੂੰ ਇੱਧਰ ਵੀ ਦਿਖਾ। ਇਹ ਆਹ ਦੇਖ ਓਏ, ਕਰ ਗੱਲ।
ਇਹ ਹੁੱਡੀਆਂ ਤੇ ਟਰੈਕ ਸੂਟ ਆ ਗਏ ਜੀ ਆਪਣੇ, ਕੋਟੀਆਂ ਆ ਗਈਆਂ, ਸਾਰਾ ਸੈਕਸ਼ਨ ਆ ਗਿਆ ਜੀ ਇਹ।
ਆ ਕੋਟੀਆਂ ਦੇਖ ਇੱਥੇ।
ਆਹ ਦੇਖੋ ਜੀ ਕੋਟੀਆਂ ਦੇ ਦੇਖੋ,
ਆਹ ਕੋਟੀਆਂ ਦੇਖ, ਕਰ ਗੱਲ। ਅੱਜ ਖਲਾਰਾ ਤਾਂ ਜਾਵਾਂਗੇ ਪਾ ਕੇ।
ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਪਾਓ ਜੀ, ਆਪਣੀ ਟੀਮ ਬਹੁਤ ਵੱਡੀ ਹੈਗੀ, ਸਾਰਾ 10 ਮਿੰਟਾਂ 'ਚ ਕਲੀਅਰ ਹੋ ਜਾਊਗਾ ਜੀ।
ਆਹ ਦੇਖ, ਆਹ ਮੇਰੇ ਪਾਈ ਹੁੰਦੀ ਆ ਤੇ ਬਹੁਤ ਲੋਕ ਪੁੱਛਦੇ ਹੁੰਦੇ ਆ ਕਿੱਥੋਂ ਮਿਲਦੀ ਆ। ਆਹ ਚੱਕੋ, ਆਹ ਚੱਕੋ, ਇੱਥੋਂ ਟਰੱਕ ਲੈ ਜਾਓ ਭਰ ਕੇ। ਥੋੜਾ ਜਿਹਾ ਹਲਕੇ 'ਚ ਲੈਣਾ ਕੱਪੜਾ ਤਾਂ ਥੋੜਾ ਜਿਹਾ ਹਲਕੇ 'ਚ ਵੀ ਦੇ ਦਿਆਂਗੇ ਬਾਈ,
ਆਹ ਲਓ ਜੀ, ਆਹ ਦੇਖੋ, ਇੱਧਰ ਦੇਖੋ,
ਥੋੜਾ ਘੱਟ ਭਾਰ ਵਾਲੀ ਲੈ।
ਆਹ ਲਓ ਜੀ, ਦੇਖੋ,
ਓਏ ਹੋਏ ਹੋਏ ਹੋਏ,
ਲਓ ਜੀ,
ਆਹ ਤਾਂ ਯਾਰ ਹੁਣੇ ਪਾ ਕੇ ਏਸੀ ਲਾ ਕੇ ਬਹਿਣ ਨੂੰ ਜੀ ਕਰਦਾ, ਤਾਂ ਹੁਣੇ ਪਾ ਕੇ।
ਲਓ।
ਹੈਂ? ਆਹ ਦੇਖੋ।
ਆ ਲਓ ਜੀ, ਹਾਫ ਜੈਕਟਾਂ ਲਓ।
ਆਹ ਤਾਂ ਲੋਹੜਾ ਆ ਜਾਊਗਾ ਬਾਈ, ਆਹ ਤਾਂ ਲੋਹੜਾ ਆ ਜਾਊਗਾ।
ਲਓ ਜੀ, ਕਿਹੜਾ ਰੰਗ ਲੈਣਾ ਲਓ।
ਇਹ ਤਾਂ ਤੈਨੂੰ ਵੇਚਣੀਆਂ ਔਖੀਆਂ ਹੋ ਜਾਣਗੀਆਂ, ਇੰਨੇ ਲੋਕ ਆਉਣਗੇ ਵੀਡੀਓ ਦੇਖ ਕੇ ਯਾਰ।
ਲਓ ਜੀ, ਸਾਰਾ ਫਰੈਸ਼ ਦਾ ਸਟਾਕ ਆ ਜੀ, ਬਚਿਆ ਕੋਈ ਨਹੀਂ ਹੈਗਾ ਕੁਛ। ਨਾਲ ਦੀ ਨਾਲ ਆਈ ਜਾਂਦਾ, ਨਾਲ ਦੀ ਨਾਲ।
ਮੈਂ ਤੁਹਾਨੂੰ ਦੱਸਦਾ ਗੱਲ, ਮੈਂ ਬਾਈ ਨੂੰ ਵੀਡੀਓ ਕਰਨ ਤੋਂ ਪਹਿਲਾਂ, ਵੀਡੀਓ ਬਣਾ ਰਹੇ ਆ, ਪ੍ਰਮੋਸ਼ਨਲ ਵੀਡੀਓ ਬਣਾ ਰਹੇ ਆ, ਮੈਂ ਬਾਈ ਨੂੰ ਪੁੱਛਿਆ, ਮੈਂ ਕਿਹਾ ਵੀਰੇ ਯਾਰ ਕੋਈ ਕਲੀਅਰੈਂਸ ਲਈ ਕੋਈ ਸੇਲ? ਉਹ ਕਹਿੰਦਾ ਨਹੀਂ ਬਾਈ, ਅਸੀਂ ਕਦੇ ਕਲੀਅਰੈਂਸ ਲਈ ਸੇਲ ਨਹੀਂ ਲਾਈ ਤੇ ਕਦੇ ਲਾਉਣੀ ਨਹੀਂ ਪਈ।
ਨਹੀਂ ਲਾਉਣੀ, ਲੋੜ ਹੀ ਨਹੀਂ ਪਈ ਜੀ, ਕਸਟਮਰ ਪਿਆਰ ਹੀ ਇੰਨਾ ਭਾਈਆਂ ਦਾ ਮਿਲਿਆ ਹੋਇਆ ਜੀ, ਕੋਈ ਹਰੇਕ ਚੀਜ਼ ਵਿਕਦੀ ਹੈ ਜੀ।
ਹਾਂ ਹਾਂ ਵੀ ਅੱਜ ਤੱਕ ਇਹ ਦੁਕਾਨ ਪਹਿਲੀ ਦੁਕਾਨ ਆ ਜਿਨ੍ਹਾਂ ਨੇ ਸਟਾਕ ਕਲੀਅਰੈਂਸ ਵਾਸਤੇ ਸੇਲ ਹੀ ਨਹੀਂ ਲਾਈ ਕਦੇ। ਹਾਂ
ਆਹ ਲਓ ਜੀ, ਸਵੈਟ ਸ਼ਰਟਾਂ ਦੇਖੋ, ਗੋਲ ਗਲਾ ਲੈ ਲਓ, ਹੁੱਡੀਆਂ ਲੈ ਲਓ, ਕੋਟੀਆਂ ਲੈ ਲਓ ਜੀ, ਜਿਹੜੀ ਚੀਜ਼ ਕਹੋਗੇ ਕਸਟਮਰ ਨੂੰ ਉਹ ਚੀਜ਼ ਮਿਲੂਗੀ।
ਜੇ ਆਪਣੇ ਵਾਲੇ ਬੰਦੇ ਵੀ ਸਿਆਲਾਂ ਦੀ ਤਿਆਰੀ ਕਰਕੇ ਰੱਖ ਲੈਣ, ਮੁੱਢੋਂ ਹੀ ਬਰੂਦ ਭਰਨਾ ਸਟਾਰਟ ਕਰ ਦੇਣ ਵੀ ਟਾਈਮ ਨਾਲ ਕਿੱਦਾਂ ਠੰਡ ਜੀ ਪਵੇ ਤੇ ਕਿੱਦਾਂ ਪਾਈਏ, ਉਹ ਕੇਸ ਹੋ ਜੇ। ਹੈਂ ਹਾਂ ਦੇਖ, ਚੱਲੀਏ ਹੋਰ ਪਾਸੇ ਵੀ ਦੇਖੇ ਯਾਰ।
ਕਿਸੇ ਨੂੰ ਐਡਵਾਂਸ ਲੈਣ ਦੀ ਲੋੜ ਨਹੀਂ ਜੀ, ਮੌਕੇ ਤੇ ਆਓ, ਜਿੰਨਾ ਮਰਜ਼ੀ ਲੈ ਕੇ ਜਾਓ। ਕੱਲ ਨੂੰ ਫਲੈਟ ਅੱਜ ਚੜਾ ਦਾਂਗੇ, ਸਾਰਾ ਕੁਝ ਪੱਕਾ ਕਰਕੇ ਦੇ ਦਾਂਗੇ ਜੀ ਸਮਾਨ।
ਹਾਂ, ਜਿਹੜੇ ਜਵਾਕ ਦਾ ਵੀਜ਼ਾ ਬੂਜਾ ਲੱਗ ਗਿਆ ਉਹਨੂੰ ਲੋੜ ਮੰਨਣ ਦੀ ਜਮਾਂ ਲੋੜ ਨਹੀਂ ਵੀ ਸਿਆਲਾਂ ਵਾਲੇ ਕੱਪੜੇ ਕਿੱਥੋਂ ਲਵਾਂ, ਹਨਾ।
ਆਹ ਲਓ, ਆਹ ਗਰਮੀਆਂ ਦੀਆਂ ਆ ਗਈਆਂ, ਨਿੱਕਰਾਂ ਆ ਗਈਆਂ ਜੀ, ਸ਼ਾਰਟਸ ਆ ਗਏ, ਜਿਹੜਾ ਮਰਜ਼ੀ ਲੌਂਗ ਲੈ ਲਓ, ਘੱਟ ਲੈਂਥ ਵਾਲੀ ਲੈ ਲਓ। ਆਹ ਨਰਾਗ ਰਾਜ ਕੱਢੋ ਆਓ।
ਇੱਕੋ ਦਿਨ ਇੱਕੋ ਛੱਤ ਦੇ ਥੱਲੇ ਇੱਕੋ ਜਿਹੀ ਕੁਆਲਿਟੀ ਤੇ ਸਾਰੇ ਸਾਲ ਦੇ ਲੀੜੇ, ਸਾਰੇ ਸਾਲ ਦਾ ਲੀੜਾ, ਸਾਰੇ ਸਾਲ ਦਾ, ਪੂਰੇ ਸਾਲ ਦਾ ਕੱਪੜਾ ਤੁਸੀਂ ਇੱਕੋ ਦੁਕਾਨ ਦੇ ਵਿੱਚੋਂ ਨਹੀਂ ਲੈ ਸਕਦੇ। ਮਾੜਾ ਚੱਲੀਏ ਹੋਰ ਪਾਸੇ ਵੀ, ਆ ਜਾ ਦਿਖਾਈਏ ਹੋਰ ਵੀ ਆ ਪ੍ਰੀਤ ਛੱਤਾਂ, ਆ ਜਾ।
ਹਾਂਜੀ ਹਾਂਜੀ,
ਤੇ ਇੱਕ ਤੀਜੀ ਛੱਤ ਤੇ ਪਹਿਲਾਂ ਚੜੀਏ, ਇੱਕ ਥੱਲੇ ਚੱਲੀਏ?
ਹਾਂ, ਜਿਵੇਂ ਤੁਹਾਨੂੰ ਠੀਕ ਆਏ ਉਹੀ ਦਿਖਾ ਦਿੰਦੇ ਜਿਹੜਾ।
ਆ ਜਾਓ ਤਾਂ ਚੱਲਦੇ, ਤਾਂ ਚੱਲੋ, ਆ ਜਾਓ, ਆ ਜਾਓ, ਆ ਜਾਓ।
ਆ ਜਾਓ ਜੀ।
ਕੋਰੀਅਰ ਬਾਈ ਫਿਰ ਆਪ ਕਰ ਦਿੰਨੇ ਆ।
ਹਾਂਜੀ ਹਾਂਜੀ ਬਾਈ, ਕੋਰੀਅਰ ਬਹੁਤ ਕਰਦੇ ਆ ਡੇਲੀ ਦੇ।
ਜੇ ਇੱਕ ਗੱਲ ਯਾਰ ਮੈਨੂੰ ਹੋਰ ਦੱਸ, ਬਾਹਲੇ ਯਾਰ ਇਹਨਾਂ ਯਾਰ ਲੋਕਾਂ ਨਾਲ ਐਂ ਠੱਗੀਆਂ ਬਹੁਤ ਵੱਜਦੀਆਂ।
ਹਾਂਜੀ ਬਾਈ। ਹਾਂਜੀ
ਲੋਕ ਕੀ ਕਰਦੇ ਆ ਵਿਚਾਰੇ, ਭੇਜ ਦਿੰਦੇ ਆ ਕੋਈ ਸਾਈਜ਼, ਮੰਨ ਲਓ ਯਾਰ ਕਿਸੇ ਨੂੰ ਕਹਿਤਾ, ਜਾਂ ਤਾਂ ਉਹ ਕੁਆਲਿਟੀ ਨਹੀਂ ਨਿਕਲਦੀ ਹਨਾ, ਜਾਂ ਕੀ ਉਹ ਸਾਈਜ਼ ਨਹੀਂ ਨਿਕਲਦਾ, ਜਾਂ ਉਹ ਚੀਜ਼ ਨਹੀਂ ਨਿਕਲਦੀ।
ਹਾਂਜੀ, ਠੀਕ ਹੈ ਜੀ। ਵੀਰੇ ਉਹ ਕਰਦੇ ਆ ਲੋਕ ਬਹੁਤ, ਉਹ ਕਾਰਨ ਕੀ ਨਾ ਲਿਮਟਿਡ ਸਟਾਕ ਵਾਲੇ ਕਰਦੇ ਆ, ਜਿਹਨਾਂ ਕੋਲ ਸਟਾਕ ਘੱਟ ਆ ਤੇ ਉਹ ਕਸਟਮਰ ਤੋਂ ਪੈਸੇ ਪਵਾ ਲੈਂਦੇ ਆ, ਪਰ ਬਾਅਦ ਚ ਕੁਝ ਹੋਰ ਭੇਜ ਦਿੰਦੇ ਆ, ਉਹਨਾਂ ਕੋਲੇ ਹਾਜ਼ਰ ਨਹੀਂ ਹੁੰਦਾ।
ਹਾਂ,
ਆਪਣੇ ਕੋਲੇ ਹਰੇਕ ਚੀਜ਼ ਹਾਜ਼ਰ ਮਿਲੂ।
ਇਹ ਬੰਦੇ ਆਪਣੇ ਥਾਂ 'ਚ ਆਪਣੀ ਜਗ੍ਹਾ 'ਚ ਬਹਿ ਕੇ ਬਹੁਤ ਮਿਹਨਤ ਕਰਕੇ ਕਾਮਯਾਬ ਹੋਏ ਵੇ ਇਨਸਾਨ ਆ।
ਹਾਂਜੀ,
ਜਿਹੜੇ ਨਾ ਇੱਧਰ ਪ੍ਰੀਤ ਬਹੁਤ ਮਾਲ ਪਿਆ ਹੋਏ ਹੈ, ਜਿਹੜੇ ਬੰਦਿਆਂ ਦਾ ਭਰੋਸਾ
ਆ ਸ਼ੂਜ਼ ਆ ਗਿਆ ਸਾਰਾ।
ਅਸੀਂ ਇਹਨਾਂ ਤੇ ਭਰੋਸਾ ਕਰਦੇ ਆ, ਇਹ ਬੰਦਿਆਂ ਨੇ ਅੱਜ ਤੱਕ ਸਾਡੀ ਪਿੱਠ ਨਹੀਂ ਲੱਗਣ ਦਿੱਤੀ। ਸਾਡੇ ਕਿਸੇ ਵੀ ਗਾਹਕ ਤੋਂ ਇਹ ਬੰਦਿਆਂ ਤੋਂ ਨਿਰਾਸ਼ਾ ਹੱਥ ਨਹੀਂ ਆਉਣ ਦਿੱਤੀ ਇਹ ਬੰਦਿਆਂ ਨੇ ਕਦੇ ਵੀ।
ਲਓ ਵੀਰੇ, ਚੈੱਕ ਕਰੋ, ਸਾਰਾ ਲੈਦਰ ਹੋਏਗਾ, ਚੈੱਕ ਕਰੋ ਸਰ, A to Z।
ਇਹਨੂੰ ਕਿੱਧਰ ਦੀ ਖੋਲਾਂ ਮੈਂ, ਪਾੜ ਨਾ ਦੇਵਾਂ ਇਹਨੂੰ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਮੈਂ ਤਾਂ ਬਈ ਪਾੜਨ ਲੱਗਿਆ। ਨਿਕਲਣਾ ਵਿੱਚੋਂ ਨਾਗ ਦਾ ਬੱਚਾ। ਉਹ ਹਲਕਾ ਦੇਖ, ਹਲਕਾ ਦੇਖੋ ਕਿੰਨਾ, ਕਾਂ ਦੇ ਗਲ 'ਚ ਬੰਨਣ ਵਾਲੀ ਚੀਜ਼ ਹੈ।
ਦੇਖੋ ਲੈ, ਪ੍ਰੋਪਰ ਲੈਦਰ ਕੁਆਲਿਟੀ ਹੋਊਗੀ ਜੀ, ਲੈਦਰ।
ਇਹ ਕਿੱਥੋਂ ਕੁ ਸ਼ੁਰੂ ਹੋ ਜਾਂਦੇ ਆ?
ਇਹ ਆਪਣੇ ਕੋਲ ਹੋ ਜਾਂਦੇ ਆ 1500 ਰੁਪਏ ਤੋਂ ਸ਼ੁਰੂ ਹੋ ਕੇ, ਇਹ ਵੀ 2500 3000 ਤੱਕ ਮਿਲ ਜਾਂਦਾ ਜੀ।
ਠੀਕ।
ਬਾਕੀ ਜਿਵੇਂ ਜਿਵੇਂ ਕੁਆਲਿਟੀ ਉਵੇਂ ਉਵੇਂ ਰੇਟ ਜੀ।
ਤੇ ਇਧਰਲੇ ਪਾਸੇ ਇੱਧਰ ਕੀ ਕੀ ਆ?
ਇਹ ਵੀਰੇ ਸਾਡਾ ਸਟਾਕ ਰੂਮ ਆ ਜੀ।
ਹੂੰ
ਇਹਦੇ ਵਿੱਚ ਜਿਹੜਾ ਤੁਸੀਂ ਸਟਾਕ ਨੀਚੇ ਲੱਗਿਆ, ਉਹਨਾਂ ਦੇ ਐਕਸਟਰਾ ਪੀਸ ਉੱਪਰ ਹੁੰਦੇ ਨੇ, ਵੀ ਕਿਸੇ ਕਸਟਮਰ ਨੂੰ ਅਸੀਂ ਗਲਤ ਸਾਈਜ਼ ਨਾ ਭੇਜੀਏ।
ਹੂੰ ਤੇ ਆ ਕੀ ਪਿਆ?
ਇੱਥੋਂ ਚ
ਆ ਕੋਰੀਅਰ ਪਿਆ ਇਧਰਲੇ ਪਾਸੇ।
ਇਹ ਵੀਰੇ ਕੋਰੀਅਰ ਪਏ ਨੇ ਸਾਰੇ। ਇਹ ਆਪਣੇ ਲੋਕਲ ਆ ਗਏ ਜੀ ਕੋਰੀਅਰ, ਠੀਕ ਹੈ ਜੀ, ਇਹ ਲੋਕਲ ਆ ਗਏ।
ਹੂੰ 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 ਆ USA ਦਾ ਪਿਆ,
ਇਹ USA ਦੇ ਹੋ ਗਏ ਜੀ, ਇਹ ਕੋਰੀਅਰ ਵਾਲੇ ਕੋਲ ਜਾਣੇ ਨੇ ਅੱਜ, ਠੀਕ ਹੈ ਜੀ। ਉਹਨਾਂ ਨੇ ਆਪਦੇ ਬਾਕਸਾਂ ਵਗੈਰਾ, ਹਾਂ, ਇਹ ਆਪਦੇ ਬਾਕਸਾਂ ਵਗੈਰਾ 'ਚ ਪੈਕ ਕਰਕੇ ਉਹਨਾਂ ਨੇ ਆਪਣੇ ਆਪ ਭੇਜ ਦੇਣੇ ਜੀ।
ਆ ਰਾਜਸਥਾਨ ਦਾ ਪਿਆ। ਨਹੀਂ, ਆ ਰਾਜਸਥਾਨ ਦੇ ਬੰਦੇ ਵੀ ਕੱਪੜੇ ਮੰਗਾਈ ਜਾਂਦੇ ਆਪਣੇ ਤੋਂ ਇੱਥੋਂ।
ਹਾਂਜੀ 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 ਹਾਂਜੀ, ਪੂਰਾ ਇੰਡੀਆ ਮੰਗਵਾਉਂਦਾ ਆਪਣੇ ਤੋਂ ਕੱਪੜੇ।
ਆਹ ਉਹ ਕੈਨੇਡਾ ਦਾ ਪਿਆ।
ਹਾਂਜੀ, ਕੈਨੇਡਾ ਤੋਂ।
ਚਲ ਕੈਨੇਡਾ ਤਾਂ ਫਿਰ ਹਰਭੇਜ ਨੂੰ ਵੀ ਜਾਣਗੇ ਹੁਣ ਇੱਥੋਂ ਪੰਡ ਬੰਨ ਕੇ ਭੇਜਾਂਗੇ ਕੱਪੜੇ ਦੀ ਪੂਰੀ।
ਹਾਂਜੀ ਹਾਂਜੀ, ਇਹ ਸਾਰੇ ਸਿਲੈਕਟ ਹੋਏ ਹੋਏ ਨੇ ਜੀ। ਇਹਨਾਂ ਦੇ ਕੁਝ ਵੀਰਾਂ ਦੇ ਰਹਿੰਦਾ ਗਾ, ਪੈਂਡਿੰਗ ਰਹਿੰਦਾ ਗਾ। ਇਹ ਇੰਨੇ ਕੁ ਕੱਪੜੇ ਸਿਲੈਕਟ ਹੋ ਗਏ।
ਹੂੰ
ਵੀਰਾ ਕੱਲ੍ਹ ਸੌਂ ਗਿਆ ਸੀ, ਉਹ ਕਹਿੰਦਾ ਸੁਬਾਹ ਉੱਠ ਕੇ ਫੇਰ ਕਰੂੰਗਾ।
ਹੂੰ
ਹਾਂ ਹਾਂਜੀ ਹਾਂਜੀ, ਫੋਨ 'ਤੇ ਸਾਡੀ ਟੀਮ ਕਰਦੇ ਨੇ, ਮੁੰਡੇ ਲੱਗੇ ਰਹਿੰਦੇ ਨੇ ਹਰ ਟਾਈਮ।
ਅੱਛਾ, ਉਹ ਫੋਨ ਤੇ ਸਿਲੈਕਟ ਕਰੀ ਜਾਂਦੇ ਆ। ਮਤਲਬ ਕੋਈ ਵੀ ਬੰਦਾ ਬਾਈ ਨੂੰ ਵੀਡੀਓ ਕਾਲ ਕਰੋ, ਜੋ ਸਾਈਜ਼, ਜੋ ਰੰਗ, ਜੋ ਕੁਆਲਿਟੀ ਤੇ ਜੋ ਟਾਈਮ ਕਹਿਤਾ ਉਸ ਟਾਈਮ ਤੇ ਪਹੁੰਚ ਜਾਣੇ ਆ।
ਹਾਂਜੀ ਹਾਂਜੀ
ਆਜੋ ਥੱਲੇ ਵੀ ਚਲੋ, ਆਜੋ ਕੀ ਦਿਖਾਓਗੇ ਮੈਨੂੰ ਥੱਲੇ ਵੀ।
ਹਾਂਜੀ ਹਾਂਜੀ
ਬੂਟ ਬਹੁਤ ਪਏ ਯਾਰ, ਬੂਟ ਹੀ ਜਿੰਨੇ ਮਰਜ਼ੀ ਲੈ ਲਓ।
ਹਾਂਜੀ।
ਲੈ ਕਿੰਨੇ ਘਾਂਟ ਘਾਂਟ ਬੂਟ, ਜਿਹੜੇ ਨੂੰ ਹੱਥ ਪਾ ਲਓ ਤਾਂ ਤੋਂ ਕਮਾਲ ਹੀ ਨਿਕਲਦਾ। ਲੈ ਹੈਂ,
ਆਹ ਲਓ ਬਾਈ, ਰੰਗ ਇਹ ਬਹੁਤ ਰੇਅਰ ਮਿਲਦਾ
ਲੈ
ਰੋਜ਼।
ਜਿੱਥੇ ਨਿਗਾਹ ਪੈਂਦੀ ਕਮਾਲ ਬੰਦੇ। ਆਜੋ ਹੇਠਾਂ ਚੱਲਦੇ ਆ, ਹੇਠਾਂ ਬਹੁਤ ਕੁਛ ਦਿਖਾਉਣ ਵਾਲਾ। ਯਾਰ ਪਤਾ ਲੋਕ ਕੀ ਕਰਦੇ ਆ ਯਾਰ, ਲੋਕ ਨਾ ਭਾਈ ਇੰਸਟਾਗ੍ਰਾਮ ਤੇ ਉਹੀ ਵੀਡੀਓ ਪਾ ਦਿੰਦੇ ਆ।
ਹਾਂ ਠੀਕ ਹੈ ਜੀ।
ਅਗਲਾ ਕੀ ਕਰਦਾ, ਅਗਲਾ ਪੈਸੇ ਪਾ ਦਿੰਦਾ।
ਵੀਰੇ
ਲੋਕ ਬਾਹਰਲੇ ਵਿਚਾਰੇ ਭਾਵੁਕ ਆ, ਕਈ ਵਾਰੀ ਪੈਸੇ ਪਾਉਂਦੇ ਮੁੜ ਕੇ ਫੋਨ ਬੰਦ ਕਰ ਲੈਂਦੇ।
ਉਹ ਸਾਡੇ ਕੋਲ ਵੀ ਬਹੁਤ ਕੰਪਲੇਂਟਾਂ ਆਉਂਦੀਆਂ ਨੇ।
ਹਾਂ
ਕਈ ਵਾਰ ਨਾਮੀ ਗ੍ਰਾਮੀ ਕਾਊਂਟਰਾਂ ਦੇ ਨਾਮਾਂ 'ਤੇ ਪੇਜ ਬਣ ਜਾਂਦੇ ਨੇ, ਠੀਕ ਹੈ।
ਹੂੰ
ਉਹਨਾਂ ਦੇ ਕੋਈ ਪੇਜ 'ਤੇ ਕੁਛ ਹੈ ਤਾਂ ਨਹੀਂ, ਹਰੇਕ ਬਣਾ ਲੈਂਦਾ ਚੱਕ ਕੇ ਉਹਦੇ ਉੱਪਰ ਉਹ ਪੈਸੇ ਪਹਿਲੀ ਗੱਲ ਤਾਂ ਕਸਟਮਰ ਨੂੰ ਇਹ ਚਾਹੀਦਾ ਜੀ ਉਹ ਵੀਡੀਓ ਕਾਲ ਕਰੇ ਦੁਕਾਨਦਾਰ ਨੂੰ ਵੀ ਦੁਕਾਨ ਦਿਖਾ ਭਾਈ ਤੇਰੇ ਕੋਲ ਕੀ ਸਮਾਨ ਆ, ਠੀਕ ਹੈ ਜੀ।
ਹੂੰ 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 ਹੂੰ
ਉਸ ਤੋਂ ਬਾਅਦ ਪੈਸੇ ਪਾਓ, ਸਾਰਾ ਕੁਝ ਚੈੱਕ ਕਰਕੇ ਪਾਓ ਵੀ ਠੀਕ ਹੈ, ਸਾਰਾ ਐਡਰੈਸ ਮੰਗਵਾਓ, ਠੀਕ ਹੈ, ਉਹ ਕਰਵਾਓ।
ਹੂੰ
ਪਹਿ ਅਸੀਂ ਕਹਿੰਦੇ ਵੀ ਕਸਟਮਰ ਨੂੰ ਵੀਡੀਓ ਕਾਲ 'ਤੇ ਸਿਲੈਕਟ ਕਰੋ, ਠੀਕ ਆ, ਫੋਟੋ ਤੇ ਨਾ, ਕਿਉਂ ਲੋਕ ਦੂਜੇ ਦੀ ਫੋਟੋ ਚੱਕ ਕੇ 1000 ਰੁਪਏ ਵਾਲੀ ਚੀਜ਼ 200 ਰੁਪਏ ਦੀ ਪਾ ਕੇ ਪੈਸੇ ਪਵਾ ਲੈਂਦੇ।
ਜੀਨਾਂ ਦਿਖਾਓ।
ਇਹ ਜੀਨਾਂ ਆ ਗਈਆਂ ਜੀ ਕੁੜੀਆਂ ਵਾਲੀਆਂ।
ਅੱਛਾ, ਇੱਕ ਆਪਣੇ ਕੋਲ ਲੇਡੀਜ਼ ਸਟਾਫ ਸਾਰਾ ਹੀ ਹੈਗਾ ਤਕਰੀਬਨ
ਹਾਂਜੀ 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 ਹਾਂਜੀ, ਇਹ ਲੇਡੀਜ਼ ਦਾ ਹੁੱਡੀਆਂ ਆ ਗਈਆਂ ਜੀ ਇਹਦੇ ਵਿੱਚ, ਇਹ ਵੀ ਹਰ ਟਾਈਮ ਤੁਹਾਨੂੰ ਹਾਜ਼ਰ ਮਿਲੂਗਾ ਜੀ।
ਜੀ।
ਦੇਖੋ,
ਆਹ ਲਓ ਜੀ, ਆਹ ਲੇਡੀਜ਼ ਹੁੱਡੀਆਂ ਪਈਆਂ, ਦੇਖੋ ਸਟਾਫ।
ਹਲੋ ਜੀ,
ਇਹ ਕਿੰਨੇ ਕੁ ਤੋਂ ਸਟਾਰਟਿੰਗ ਆ?
ਇਹ 1000 ਕੁ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ।
ਤੇ ਆਹ ਜੀਨ, ਲੇਡੀਜ਼ ਜੀਨ ਕਿੰਨੇ ਤੋਂ ਸਟਾਰਟਿੰਗ ਆ?
ਇਹ ਵੀ 1000 1100 ਰੁਪਏ ਤੋਂ ਸਟਾਰਟ ਹੋ ਕੇ 1300 1400 ਰੁਪਏ ਤੱਕ।
ਇਹ ਰੇਟ ਵੀ ਜਾਇਜ਼ ਆ ਯਾਰ ਬੰਦਿਆਂ ਦਾ, ਹਨਾ ਯਾਰ? ਹੈਂ, ਤੇ ਆਹ ਸਟਾਫ ਦੇਖੋ, ਕੱਪੜਾ ਦੇਖੋ ਕਿੱਡਾ ਘੈਂਟ ਆ।
ਆ ਲਓ, ਆ ਲਓ, ਆ ਲਓ ਜੀ, ਸਾਰੀਆਂ ਫਿੱਟਾਂ ਮਿਲ ਜਾਣਗੀਆਂ ਕੁੜੀਆਂ ਦੇ ਵਿੱਚ, ਬੈਲ ਬਾਟਮ, ਸਟੇਟ, ਸਾਰੇ। ਆਹ ਟੀ-ਸ਼ਰਟਾਂ ਆ ਗਈਆਂ ਜੀ ਕੁੜੀਆਂ ਦੀਆਂ।
ਮਤਲਬ ਲੇਡੀਜ਼ ਐਂਡ ਜੈਂਟਸ ਹਰ ਰੁੱਤ ਦਾ ਸਾਰਾ ਸਮਾਨ ਹੀ ਹੈਗਾ।
ਹਾਂਜੀ ਹਾਂਜੀ, ਹਰ ਸਮਾਨ ਅਵੇਲੇਬਲ ਆ, ਜਦੋਂ ਮਰਜ਼ੀ ਲਓ ਜੀ।
ਸਭ ਤੋਂ ਵੱਡੀ ਗੱਲ ਆ ਯਾਰ, ਆਨਲਾਈਨ ਵਾਲੇ ਫਰਾਡ ਤੋਂ ਜ਼ਰੂਰ ਬਚੋ।
ਹਾਂਜੀ
ਜਿਹੜਾ ਜੈਨੂਅਨ ਬੰਦਾ ਉਹਦੇ ਤੋਂ ਬੇਫਿਕਰ ਹੋ ਕੇ ਲੈ ਲਓ।
ਹਾਂਜੀ, ਘੰਟੇ ਦੇ ਵਿੱਚ ਵੀਰੇ ਸਾਰਾ ਸਮਾਨ ਦੇ ਦਾਂਗੇ ਬਾਹਰ ਜਾਣ ਦਾ।
ਇੱਕ ਘੰਟਾ, ਇੱਕ ਘੰਟਾ ਕੱਢ ਕੇ ਆ ਜਾਓ ਤੇ ਤੁਹਾਡੀ ਸਾਰੀ ਦਿਹਾੜੀ ਬਚ ਜਾਣੀ ਆ।
ਹਾਂਜੀ ਆ, ਹਾਂਜੀ ਹਾਂਜੀ ਹਾਂਜੀ, ਟੌਪ ਆ ਗਏ ਵਿੰਟਰ ਵਾਲੇ, ਕੋਟੀਆਂ ਆ ਗਈਆਂ ਜੀ ਸਾਰਾ।
ਆ ਇਧਰਲੇ ਪਾਸੇ ਲੇਡੀਜ਼ ਕੋਟੀਆਂ ਪਈਆਂ ਵੀਰੇ, ਹਨਾ?
ਦੇਖੋ,
ਆਹ ਦੇਖੋ, ਜਿਹੜੀਆਂ ਭੈਣਾਂ ਦੇਖ ਰਹੀਆਂ, ਲਓ ਲਓ ਭੈਣੋ, ਆਹ ਭਾਲਦੀਆਂ ਫਿਰਦੀਆਂ ਹੁੰਦੀਆਂ ਤੁਸੀਂ, ਲਓ। ਹਾਂ, ਆਹ ਲਓ,
ਦੇਖੋ,
ਉੱਪਰ ਕੀ ਲਾਇਆ ਰੰਗ ਜਾਂ ਚੱਕ। ਆਹ ਦੇਖੋ,
ਆ ਲਓ ਜੀ, ਆ ਦੇਖੋ, ਇਹ ਸਟਾਕ ਵੀ ਕੱਲ੍ਹ ਇਨ ਹਾਊਸ ਹੋਇਆ ਜੀ।
ਆਹ ਲਓ,
ਦੇਖੋ,
ਲਓ, ਸਾਰਾ ਫਰੈਸ਼ ਦਾ ਮਾਲ ਆ, ਸਾਰਾ ਫਰੈਸ਼, ਸਾਰਾ ਫਰੈਸ਼ ਆ। ਬਈ ਸ਼ਰਟਾਂ ਦਿਖਾਓ ਯਾਰ, ਚੈੱਕ ਵਾਲੀਆਂ ਸ਼ਰਟਾਂ ਦਿਖਾਓ।
ਇਹ ਚੈੱਕ ਵਾਲੀਆਂ ਸ਼ਰਟਾਂ ਆ ਗਈਆਂ ਜੀ। ਦੇਖੋ ਜੀ, ਆਹ ਦੇਖੋ, ਇਹ ਹਾਫ ਸਲੀਵ ਦੇ ਵਿੱਚ ਆ ਗਈਆਂ, ਠੀਕ ਹੈ ਜੀ।
ਇਹ ਆ ਜੈਂਟਸ ਵਾਲਾ ਆ ਗਿਆ।
ਹਾਂਜੀ ਹਾਂਜੀ, ਜੈਂਟਸ ਵਾਲਾ ਆ ਗਿਆ। ਇਹਦੇ ਵਿੱਚ ਸ਼ਰਟਾਂ ਸਿੰਪਲ ਵੀ ਆ ਗਈਆਂ, ਸ਼ੈਕਟਾਂ ਵੀ ਆ ਗਈਆਂ, ਜਿਨ੍ਹਾਂ ਨੂੰ ਹਾਫ ਸਲੀਵ ਜਿਵੇਂ ਇੰਪੋਰਟਡ ਸ਼ਰਟਾਂ ਕਹਿੰਦੇ ਨੇ, ਮੁੰਡੇ ਅੱਜ ਕੱਲ੍ਹ ਪਾਉਂਦੇ ਨੇ ਲੰਬੀਆਂ ਬਾਹਾਂ।
ਇਹ ਨਾ ਅੱਧੀ ਨਾ ਪਾਉਣੀ।
ਹਾਂਜੀ ਹਾਂਜੀ, ਅੱਧ ਵਿਚਾਲਾ ਜਾ ਗਿਆ ਜੀ।
ਆਹ ਦੇਖੋ ਆ ਮੁੰਡਿਓ, ਆ ਨੌਜਵਾਨੋ, ਇਹਨੂੰ ਸ਼ੈਕਟ ਕਹਿੰਦੇ ਆ।
ਹਾਂਜੀ, ਆ ਲਓ ਹਾਫ।
ਲਓ ਕਰੋ ਗੱਲ ਗੱਭਰੂਓ, ਆਹ ਚੱਕੋ, ਪਾ ਦਿਆਂਗੇ ਖਲਾਰੇ ਆਪਾਂ। ਆਹ ਦੇਖੋ, ਕਰੋ ਗੱਲ, ਕਰੋ ਗੱਲ, ਕਰੋ ਗੱਲ, ਕਰੋ ਗੱਲ, ਕਰੋ ਗੱਲ। ਦੇਖੋ ਕਿੱਡੀਆਂ ਸੋਹਣੀਆਂ ਸੋਹਣੀਆਂ ਪਈਆਂ, ਉਹ ਦੇਖੋ ਕਿੱਡੇ ਸੋਹਣੇ ਸੋਹਣੇ ਰੰਗ ਪਏ ਆ। ਪ੍ਰੀਤ, ਆਉਂਦੇ ਆ ਵਿੱਚ ਕੈਮਰੇ ਦੇ, ਕਿਤੇ ਇਹ ਨਾ ਹੋਵੇ ਕੈਮਰੇ ਦੇ ਵਿੱਚ ਫੁੱਲ ਸਲੀਵ ਵਾਲੀਆਂ।
ਹਾਂਜੀ ਹਾਂਜੀ, ਫੁੱਲ ਸਲੀਵ ਵਾਲੀਆਂ। ਹਾਂਜੀ
ਆਹ ਫੁੱਲ ਸਲੀਵ ਤੇ ਪਏ ਆ, ਦੇਖੋ। ਜ਼ਿਆਦਾ ਚੈੱਕ ਚੈੱਕ ਹੀ ਜ਼ਿਆਦਾ ਪਾਉਂਦੇ ਆ ਲੋਕ, ਹਨਾ ਬਾਈ?
ਹਾਂਜੀ, ਚੈੱਕ ਜ਼ਿਆਦਾ ਪਾਉਂਦੇ।
ਤੇ ਚੈੱਕ ਦੇ ਵਿੱਚ ਵੈਰਾਈਟੀ ਬਹੁਤ ਆ।
ਹਾਂਜੀ ਹਾਂਜੀ, ਬਰੀਕ ਚੈੱਕ ਵੀਰੇ, ਵੱਡਾ ਚੈੱਕ, ਸਾਰੇ ਤਰ੍ਹਾਂ ਦਾ ਮਿਲ ਜੂਗਾ। ਦੇਖੋ ਕੁਆਲਿਟੀ, ਦੇਖੋ ਕੁਆਲਿਟੀ ਚੈੱਕ ਕਰਾਓ, ਦੇਖੋ ਜੀ, ਠੀਕ, ਫਿਨਿਸ਼ਿੰਗ ਦੇ।
ਕੱਪੜਾ ਦੇਖੋ। ਇਹ ਸ਼ਰਟ ਕਿੰਨੇ ਚਿਰ ਤੋਂ ਸਟਾਰਟ ਹੋ ਜੂਗੀ?
ਇਹ 800 ਰੁਪਏ ਤੋਂ ਸਟਾਰਟ ਹੋ ਜੂ ਜੀ, 800 ਤੋਂ ਲੈ ਕੇ 1000 ਕੁ ਰੁਪਏ ਤੱਕ।
ਤੇ ਜਿਹੜੇ ਹਿਸਾਬ ਦੀ ਸਮਾਈ ਆ ਤੇ 7-800 ਸਮਾਈ ਬਣਦੀ ਆ।
ਵੀਰੇ ਬਾਕੀ ਕੁਆਲਿਟੀ ਦੀ ਜ਼ਿੰਮੇਵਾਰੀ ਲਵਾਂਗੇ, ਕੋਈ ਕੁਆਲਿਟੀ ਦੇ ਵਿੱਚ ਕੰਪਲੇਂਟ ਨਹੀਂ ਆਊਗੀ। ਜਿੰਨੇ ਪੈਸੇ ਕਸਟਮਰ ਤੋਂ ਲਵਾਂਗੇ ਉਨੇ ਦੀ ਚੀਜ਼ ਦੇ ਕੇ ਭੇਜਾਂਗੇ, ਜੇ ਉਨੇ ਦੀ ਚੀਜ਼ ਨਾ ਹੋਈ ਤਾਂ ਤੁਹਾਨੂੰ ਕਹਿ ਦੇਣਾ ਆ ਕੇ।
ਤੇ ਜੀਨਾਂ ਦਿਖਾਇਓ ਬੰਦਿਆਂ ਵਾਲੀਆਂ।
ਆ ਗੁਰਪ੍ਰੀਤ ਕੱਢੋ ਰਾਜੇ, ਜੀਨਾਂ ਦਿਖਾਓ।
ਆਹ ਦੇਖੋ, ਆਹ ਮੁੰਡੇ ਲੈਣ ਆਏ ਹੋਏ ਆ ਹਨਾ।
ਆ ਲਓ ਜੀ, ਆ TR ਦੀਆਂ ਜੀਨਾਂ ਆ ਗਈਆਂ।
ਚੱਕੋ ਗੱਭਰੂਆ।
ਆ ਲਓ ਜੀ।
ਫਿੱਟ ਆ। ਆਹ ਹਰਭੇਜ ਦੇ ਆਜੂਗਾ ਸਾਈਜ਼, ਦੇਖਿਓ।
ਜਿਹੜਾ ਕਹੋਗੇ ਤਾਂ ਉਹ ਦੇ ਦਾਂਗੇ, 42 ਲੱਖ ਤੱਕ ਸਾਈਜ਼ ਦੇ ਦਾਂਗੇ ਜੀ, 30 ਤੋਂ ਲੈ ਕੇ।
ਅੱਛਾ ਜੀ। ਉਹਦੇ ਤਾਂ 42 ਹੀ ਆਊਗਾ ਜਿੰਨਾ ਕਿ ਮੇਰਾ ਅੰਦਾਜ਼ਾ।
ਇਹਦੇ ਵਿੱਚ ਜਿਹੜੀ ਆਪਣੀ ਨਾਰਮਲ ਜੀਨ ਆ ਜੀ, ਉਹ 1250 ਤੋਂ ਲੈ ਕੇ 1450 ਰੁਪਏ ਤੱਕ ਮਿਲ ਜੂਗੀ।
ਜੀ।
ਜਿਹੜੀਆਂ TR ਵਗੈਰਾ ਵਾਲੀਆਂ ਉਹਨਾਂ ਥੋੜ੍ਹੀਆਂ ਕੋਸਟਲੀ ਹੁੰਦੀਆਂ ਨੇ, ਬਾਕੀ ਨਾਰਮਲ ਪ੍ਰਾਈਜ਼ ਇਹੀ ਆ 1250 ਲੈ ਕੇ 1450 ਤੱਕ ਜੀ। ਆਹ ਸ਼ਰਟਾਂ ਦਾ ਆ ਗਿਆ ਜੀ, ਐਕਸਟਰਾ ਸਟਾਕ ਆ ਗਿਆ ਜਿਹੜਾ ਉਧਰ ਨਹੀਂ ਲੱਗਦਾ ਅੱਗੇ, ਇੱਥੇ ਹੋ ਜਾਂਦਾ ਪੈਕਿੰਗ ਦੇ ਵਿੱਚ।
ਆ ਫੁੱਲ ਸਲੀਵ ਆ।
ਹਾਂਜੀ, ਫੁੱਲ ਸਲੀਵ ਆ ਗਈ।
ਚੱਕੋ ਸ਼ਰਟ ਤੇ ਪੈਂਟ 2000 ਰੁਪਏ ਚ ਜੋੜੀ ਬਣਾ ਦਿਆਂਗੇ ਤੁਹਾਡੀ।
ਆਹ ਲਓ ਜੀ, ਆਹ ਲੋਰਾਂ ਆ ਗਈਆਂ ਜੀ ਗਰਮੀ ਵਾਲੀਆਂ।
ਚੱਕੋ ਆ ਗਰਮੀਆਂ ਵਾਲੀਆਂ ਲੋਰਾਂ, ਪਾਣੀ ਚ ਪਾਉਣ ਵਾਲੀਆਂ ਲੋਰਾਂ,
ਲਓ ਜੀ, ਆਹ ਲਓ ਜੀ, ਜੇ ਮਰਜ਼ੀ ਪਾਓ ਗਰਮੀ।
ਗਿੱਲੇ ਪਾਣੀ ਨਾਲ ਨਹਾਉਣ ਵਾਲੀਆਂ ਲੋਰਾਂ, ਸੁੱਕੇ ਪਾਣੀ ਨਾਲ ਨਹਾਉਣ ਵਾਲੀਆਂ ਲੋਰਾਂ। ਜਿਨ੍ਹਾਂ ਦੇ ਘਰੇ ਟੂਟੀ ਆਉਂਦੀ ਆ ਉਹ ਨਹਾ ਸਕਦੇ ਆ, ਜਿਨ੍ਹਾਂ ਦੇ ਘਰੇ ਟੂਟੀ ਨਹੀਂ ਆਉਂਦੀ ਉਹ ਵੀ ਨਹਾ ਸਕਦੇ ਆ।
ਲਓ ਜੀ ਦੇਖੋ, ਕੱਪੜਾ ਚੈੱਕ ਕਰਾਓ ਨੇੜੇ ਤੋਂ।
ਕੱਪੜਾ ਤਾਂ ਆ ਕੇ ਹੀ ਪਤਾ ਲੱਗੂ ਪ੍ਰੀਤ, ਕੈਮਰੇ 'ਚ ਕਾਹਨੂੰ ਗੱਲ ਬਣਨੀ ਹੈਂ।
ਜਿਹੜੀ ਚੀਜ਼ ਦਿਖਾਵਾਂਗੇ ਕੈਮਰੇ ਦੇ ਵਿੱਚ ਦੁਕਾਨ ਤੇ ਉਹੀ ਦੇਵਾਂਗੇ ਜੀ, ਐ ਨਹੀਂ ਹੈਗਾ।
ਉਦੋਂ ਚੰਗੀ ਹੋਊਗੀ ਯਾਰ।
ਹਾਂਜੀ
ਬਾਈ ਇੰਸਟਾਗ੍ਰਾਮ ਤੇ ਕੋਈ ਪੇਜ ਪੂਜ ਵੀ ਬਣਿਆ ਆਪਣਾ?
ਹਾਂਜੀ ਹਾਂਜੀ, ਇੰਸਟਾਗ੍ਰਾਮ ਤੇ ਵੀਰੇ ਬਣਿਆ ਹੋਇਆ ਪੇਜ ਬਹੁਤ ਆਰਡਰ,
ਜੇ ਕੋਈ ਬੰਦਾ ਫਾਲੋ ਕਰ ਲੇ ਕੋਈ ਹਰਜ ਤਾਂ ਨਹੀਂ ਤੁਹਾਨੂੰ?
ਜਦੋਂ ਮਰਜ਼ੀ ਕਰੋ ਜੀ।
ਲਓ ਬਈ ਬਾਈ ਹੁਣ ਕਹਿੰਦੇ ਖੁੱਲੀ ਛੋਟ ਆ, ਬਾਈ ਨੂੰ ਫਾਲੋ ਕਰ ਲਓ। ਆਹ ਦੇਖੋ, ਆਹ ਦੂਜੀਆਂ ਆ ਗਈਆਂ ਸੌਫਟ ਜਿਹੀਆਂ।
ਹਾਂਜੀ ਹਾਂਜੀ, ਇਹ ਕਾਟਨ ਦੇ ਵਿੱਚ ਆ ਗਈ।
ਕਾਟਨ ਦੇ ਵਿੱਚ ਆ ਗਈਆਂ।
ਸਾਰੇ ਤਰ੍ਹਾਂ ਦਾ ਕੱਪੜਾ ਮਿਲੂਗਾ ਜੀ ਕਾਟਨ ਦੇ ਵਿੱਚ। ਆ ਲਓ, ਅੱਜ ਕੱਲ੍ਹ ਆ ਚੱਲ ਰਿਹਾ ਲੀਲਨ ਦੇ ਵਿੱਚ।
ਹਾਂ, ਜੀਨਾਂ ਜਿਹੜੀਆਂ ਉਹ ਕਹਿੰਦੇ ਹੁੰਦੇ ਆ ਸਟੇਟ ਫਿੱਟ ਆ, ਉਹ ਨਹੀਂ ਮਿਲਦੀਆਂ, ਉਹ ਵੀ ਮਿਲ ਜਾਂਦੀਆਂ।
ਹਾਂ ਹਾਂ, ਹਾਂਜੀ ਹਾਂਜੀ, ਲੀਲਨ ਦੇ ਵਿੱਚ ਆ ਗਈ।
ਆਹ ਦੇਖੋ ਲੇਲਣ ਫਿਰਦੀ ਆਹ ਯਾਰ, ਬਹੁਤ ਆਲਾ ਚੀਜ਼ ਆ, ਬਹੁਤ ਆਲਾ। ਆਹ ਕਿੱਥੋਂ ਕੁ ਸਟਾਰਟ ਹੋ ਜਾਂਦੇ ਬਾਈ ਆਹ?
ਪਜਾਮਾ ਵੀਰੇ 650 ਰੁਪਏ ਤੋਂ ਸਟਾਰਟ ਹੋ ਕੇ ਮਿਲ ਜਾਂਦਾ 1200 ਰੁਪਏ ਤੱਕ, ਜਿਹੜੀ ਨਾਰਮਲ ਰੇਂਜ 800-900 ਰੁਪਏ ਜਿਹੜੀ ਹੈ।
ਯਾਰ ਜਿਹੜੇ ਹਿਸਾਬ ਨਾਲ ਤੁਹਾਡੀ ਕੁਆਲਿਟੀ ਉਸ ਹਿਸਾਬ ਨਾਲ ਰੇਟ ਵੀ ਜਾਇਜ਼ ਹੀ ਆ।
ਹਾਂਜੀ
ਹੈਂ, ਜਿਹੜੇ ਹਿਸਾਬ ਨਾਲ ਤੁਹਾਡੀ ਕੁਆਲਿਟੀ ਆ, ਹੰਡਣ ਵਾਲੀ ਆ, ਵਿਆਹਾਂ 'ਚ ਪਾਉਣ ਵਾਲੀ ਆ, ਪਾਰਟੀਆਂ 'ਚ ਪਾਉਣ ਵਾਲੀ ਆ, ਬੰਦਾ ਜਾਊਗਾ ਕਿਸੇ ਥਾਂ ਤੇ 100 ਬੰਦੇ 'ਚ ਖੜਾ, ਅਗਲਾ ਕਹੂਗਾ ਵੀ ਹਾਂ ਕੱਪੜੇ ਪਾਏ ਆ ਬੰਦੇ ਦੇ।
ਹਾਂਜੀ ਹਾਂਜੀ। ਬਾਕੀ ਵੀਰੇ ਇਹ ਗੱਲ ਹੁੰਦੀ ਹੈ ਨਾ, ਸਟਾਕ ਅਵੇਲੇਬਲ ਹਰ ਟਾਈਮ ਮਿਲੂ ਕਿਸੇ ਮਰਜ਼ੀ ਦਾ। ਸਾਡੇ ਕੋਲੇ ਕਸਟਮਰ ਆ ਕੇ ਖਾਲੀ ਨਹੀਂ ਜਾਂਦਾ, ਚੀਜ਼ ਹਾਜ਼ਰ ਮਿਲੂਗੀ। ਇਹ ਨਹੀਂ ਹੈਗਾ ਫੋਟੋਆਂ ਵੀਡੀਓ ਦੇ ਵਿੱਚ ਦਿਖਾਈ ਜਾਂਦੇ ਆ, ਉਰੇ ਆਉਂਦਾ ਕਸਟਮਰ ਉਹ ਤਾਂ ਜੀ ਵਿਕ ਗਿਆ ਜੀ, ਇਹ ਤਾਂ ਹੈ ਨਹੀਂ ਜੀ, ਇਹ ਗੱਲ ਨਹੀਂ ਹੁੰਦੀ ਸਾਡੀ ਦੁਕਾਨ ਦੇ ਵਿੱਚ।
ਕੋਈ ਸੈਂਟ ਸਪੜਾ, ਕੋਈ ਟਾਈਟ ਅਪੜਾ।
ਹਾਂਜੀ ਹਾਂਜੀ, ਸੈਂਟ ਸੁੰਟ ਸਾਰੇ ਤਰ੍ਹਾਂ ਦੇ ਆ ਜਾਂਦੇ ਨੇ ਜੀ, ਆਹ ਦੇਖੋ।
ਹੈਂ, ਲੈ ਕਰੋ ਗੱਲ।
ਆ ਲਓ ਜੀ, ਆ ਇੱਧਰ ਆ ਗਏ ਜੀ, ਦੇਖੋ।
ਇੱਥੋਂ ਹੀ ਤੁਹਾਨੂੰ ਐ ਗੱਲਬਾਤ ਬਣਾ ਕੇ ਵੀ ਤੋਰਾਂਗੇ।
ਦੇਖੋ ਜੀ, ਇੱਧਰ ਦੇਖੋ।
ਨਾਲ ਹੀ ਮਹਿੰਗੇ ਵੀ ਹੁੰਦੇ ਆ ਬਾਈ ਬਾਬਾ।
ਹਾਂਜੀ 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 ਵੀਰੇ, ਅਜਮਲ ਦੇ ਆ ਗਏ ਜੀ, ਲਤਾਫਾ ਦੇ ਆ ਗਏ। ਇਹ ਤਾਂ ਸਾਰੇ ਵੀਰਾਂ ਨੂੰ ਪਤਾ ਇਹਨਾਂ ਬਾਰੇ ਤਾਂ, ਇਹਨਾਂ ਦੀਆਂ ਫਰੈਗਨੈਂਸਾਂ ਬਾਰੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ।
ਹੂੰ
ਜਿੱਥੇ ਮਰਜ਼ੀ ਆਨਲਾਈਨ ਸਾਈਟਾਂ 'ਤੇ ਚੈੱਕ ਕਰੋ, ਸਟੋਰ ਵੀ ਖੁੱਲ੍ਹੇ ਹੋਏ ਇਹਨਾਂ ਦੇ ਬਕਾਇਦਾ, ਜਿੰਨਾ ਮਰਜ਼ੀ ਸਟਾਕ ਲਓ ਜੀ,
ਹੂੰ ਇਹ ਵੀ ਜਿੰਨਾ ਮਰਜ਼ੀ ਲੈ ਜਾਓ।
ਜਿੰਨਾ ਮਰਜ਼ੀ, ਜਿੰਨਾ ਮਰਜ਼ੀ।
ਆ ਕੀ ਪਿਆ ਆਹ?
ਇਹ ਬੁਲਟ ਆ ਗਏ ਜੀ।
ਅੱਛਾ, ਬਟੂਏ ਆ ਗਏ, ਬਟੂਆ ਆ ਗਿਆ।
ਹਾਂਜੀ ਹਾਂਜੀ, ਦੇਖੋ ਜੀ, ਕੁਆਲਿਟੀ ਚੈੱਕ ਕਰੋ।
ਆਹ ਬਾਹਲਾ ਸੁਨੱਖਾ, ਆਹ ਬਾਹਲਾ ਸੁਨੱਖਾ ਆਹ। ਇਹ ਵੀ ਬਈ ਜਿਨ੍ਹਾਂ ਨੂੰ ਸ਼ੌਂਕ ਆ ਬਈ ਬਟੂਆ ਰੱਖਣ ਦਾ, ਪਰੇ ਤੋਂ ਪਰੇ ਲੋਕ ਪਏ ਆ।
ਲਓ ਜੀ, ਲਓ ਵੀਰੇ, ਚੈੱਕ ਕਰੋ।
ਸਾਡੇ ਵੱਡੇ ਬਾਈ ਨੂੰ ਬਾਹਲਾ ਸ਼ੌਂਕ ਬਟੂਏ ਦਾ।
ਪਲੇਨ ਲੈਣ ਇਹਨਾਂ ਦੇ ਵਿੱਚ ਪਲੇਨ ਵੀ ਮਿਲ ਜਾਣਗੇ, ਐ ਨਹੀਂ ਹੈਗਾ ਵੀ ਸਾਰੇ ਚੈੱਕ ਵੀ ਮਿਲਣਗੇ ਜੀ, ਪਲੇਨ ਵੀ ਮਿਲ ਜਾਣਗੇ ਸਾਰਾ।
ਆਹ ਦੇਖ ਯਾਰ, ਆਹ ਇੱਕ ਨੰਬਰ ਚੀਜ਼ ਹੈ। ਹੈਂ, ਆਹ ਦੇਖ, ਹਲਕਾ ਛੋਟਾ, ਨੋਟ ਵੀ ਸਾਰੇ ਪੈਣਗੇ।
ਸਾਰੇ ਉੱਥੇ ਹੀ ਆ ਜਾਊਗਾ ਜੀ ਦੁਬਾਰਾ,
ਅੱਛਾ, ਮੈਂ ਤਾਂ ਯਾਰ ਡਰਦੇ ਨਹੀਂ ਐ ਕੀਤਾ ਸੀ।
ਦੁਬਾਰੇ ਉੱਥੇ ਹੀ ਆ ਜਾਊਗਾ ਜੀ ਲੈਦਰ।
ਲੈ ਕਰੋ ਗੱਲ। ਇਹ ਕਿੱਥੋਂ ਕੁ ਸ਼ੁਰੂ ਹੋ ਜਾਂਦੇ ਆ?
ਇਹ ਵੀਰੇ 350 ਰੁਪਏ ਸ਼ੁਰੂ ਹੈ ਜੀ।
ਤੇ ਐਨਕ ਊਨਕ, ਐਨਕ ਲਵਾ ਦਿਓਗੇ ਕਿਸੇ ਦੇ ਵਧੀਆ?
ਹਾਂਜੀ ਹਾਂਜੀ ਹਾਂਜੀ, ਐਨਕਾਂ ਲਓ, ਹਾਂ ਲਓ, ਐਨਕਾਂ ਚੈੱਕ ਕਰੋ।
ਓਏ ਹੋਏ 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 ਹੋਏ।
ਲਓ ਜੀ, ਐਨਕਾਂ ਚੈੱਕ ਕਰੋ।
ਹੁਣ ਮੈਨੂੰ ਇਹ ਨਹੀਂ ਪਤਾ ਵੀ ਬੁੜੀਆਂ ਵਾਲੀ ਕਿਹੜੀ ਹੁੰਦੀ ਹੈ, ਬੰਦਿਆਂ ਵਾਲੀ ਕਿਹੜੀ ਹੁੰਦੀ ਹੈ। ਮੈਂ ਜਿਹੜੀ ਲਾ ਲਈ, ਮੈਨੂੰ ਟਿਚਰਾਂ ਨਾ ਕਰਿਓ ਕੋਈ ਜਾਣਾ।
ਨਹੀਂ ਨਹੀਂ ਜੀ, ਸਾਰੀਆਂ ਦੇ ਦਾਂਗੇ, ਐ ਨਹੀਂ ਹੈਗਾ।
ਆਹ ਮੈਂ ਲਾਉਣ ਲੱਗਿਆ ਪ੍ਰੀਤ, ਮਾੜਾ ਜਿਹਾ ਪਿੱਛੇ ਹੋ ਜਾ ਕਾਕਾ।
ਆਹ ਲਓ, ਆਹ ਦੇਖੋ, ਆਹ ਦੇਖੋ, ਆਓ ਜੀ ਇੱਧਰ ਚੱਕੋ ਜੀ, ਜਿੰਨੀਆਂ ਮਰਜ਼ੀ ਲਓ ਜੀ।
ਸੋਸ਼ਲ ਮੀਡੀਆ ਤੇ ਕਿਸੇ ਵੀ ਬੰਦੇ ਨੇ ਮੈਨੂੰ ਐਨਕ ਲੱਗੀ ਸਮੇਤ ਅੱਜ ਪਹਿਲੀ ਵਾਰ ਦੇਖਿਆ।
ਆਹ ਲਓ ਜੀ, ਚੱਕੋ, ਜਿੰਨੀਆਂ ਮਰਜ਼ੀ ਲਓ ਜੀ, ਲਓ ਜੀ।
ਯਾਰ ਮੈਨੂੰ ਐਂ ਲੱਗਦਾ ਜਿਵੇਂ ਮੌਸਮ ਆ ਨਾ, ਬੱਦਲਬਾਈ ਦਾ ਮੌਸਮ ਹੋ ਗਿਆ ਹੁੰਦਾ, ਐਂ ਗੱਲ ਬਣ ਗਈ। ਇਹ ਕਿੰਨੇ ਕੁ ਪੈਸਿਆਂ ਦੀ ਬਾਈ ਹੋ ਜਾਂਦੀ ਹੈ, ਕਿੰਨੇ ਕੁ ਜੇ ਐਂ ਜੇ ਮੌਸਮ ਜਿਹਾ ਬਦਲਣਾ ਹੋਵੇ?
ਇਹ 550 ਰੁਪਏ ਤੋਂ ਸ਼ੁਰੂ ਹੋ ਕੇ 1100-1200 ਰੁਪਏ ਤੱਕ ਮਿਲ ਜਾਂਦੀ ਹੈ ਜੀ।
ਮਤਲਬ ਜਿਹੜਾ ਬੰਦਾ ਆਪਣੇ ਕੋਲੇ ਆ ਗਿਆ, ਉਹਦੇ ਜੀਨ ਪਵਾ ਕੇ, ਟੀ-ਸ਼ਰਟ ਸ਼ਰਟ ਪਵਾ ਕੇ, ਬੂਟ ਪਵਾ ਕੇ, ਸੈਂਟ ਭੁੱਕ ਕੇ, ਐਨਕਾਂ ਲਾ ਕੇ, ਇੱਥੋਂ ਪੂਰਾ ਸਰਵਾਲਾ ਬਣਾ ਕੇ ਭੇਜ ਦਾਂਗੇ।
ਹਾਂਜੀ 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 ਹਾਂਜੀ
ਹੈਂ, ਸਿਆਲਾਂ ਵਾਲੇ ਕੱਪੜੇ ਦੇ ਕੇ, ਗਰਮੀਆਂ ਵਾਲੀ ਦੇ ਕੇ, ਬੀਚ ਤੇ ਪਾਉਣ ਵਾਲੇ ਦੇ ਕੇ, ਹੈਂ, ਬੈਲਟ ਲਾ ਕੇ।
ਹਾਂਜੀ ਹਾਂਜੀ। ਆ ਲਓ ਬੈਲਟ,
ਲੈ ਘਰ ਗੱਲ ਬੈਲਟਾਂ ਰਹਿ ਗਈਆਂ।
ਹਾਂ ਲਓ ਜੀ, ਬੈਲਟ ਦਿਖਾਓ।
ਲੈ ਲੈ
ਲਓ ਜੀ, ਬੈਲਟ ਵੀ ਚੈੱਕ, ਕੁਆਲਿਟੀ ਚੈੱਕ ਕਰਾਓ।
ਆਹ ਦੇਖ ਕਿੱਡੀ ਆਲਾ ਚੀਜ਼ ਬਣੀ ਹੈ, ਦੇਖ ਕਿੱਡੀ ਆਲਾ ਚੀਜ਼ ਬਣੀ ਹੈ, ਦੇਖ ਕਿੱਡੀ ਆਲਾ ਚੀਜ਼ ਬਣੀ ਹੈ।
ਸਾਰੀਆਂ ਲੈਦਰ ਦੀਆਂ ਹੋਣਗੀਆਂ ਵੀਰੇ, ਕਿਸੇ 'ਚ ਕੋਈ ਕੰਪਲੇਂਟ ਨਹੀਂ, ਜਿੰਨਾ ਮਰਜ਼ੀ ਬੈਲਟ ਯੂਜ਼ ਕਰੋ, ਕੋਈ ਦਿੱਕਤ ਨਹੀਂ। ਲਓ
ਫਿਰ ਆ ਵੀ ਲਾ ਲਾਂ ਮੈਂ?
ਲਾ ਲਓ ਜੀ, ਲਾ ਲਓ।
ਇਹ ਸਾਡੇ ਜ਼ਮਾਨੇ 'ਚ ਤਾਂ ਸਾਨੂੰ ਇਹੋ ਜਿਹੀਆਂ ਦਾ ਚਾਅ ਜਿਹਾ ਬਾਹਲਾ ਹੁੰਦਾ ਸੀ।
ਨਹੀਂ ਨਹੀਂ ਨਹੀਂ, ਸਾਰਾ ਸਮਾਨ ਆਪਾਂ ਕਸਟਮਰ ਲੋਕਾਂ ਵਾਸਤੇ ਹੀ ਰੱਖਿਆ ਜੀ, ਕੋਈ ਐ ਨਹੀਂ ਰੱਖਿਆ, ਕੋਈ ਆ ਕੇ ਜਦੋਂ ਮਰਜ਼ੀ ਦੇਖੋ ਜੀ।
ਆਹ ਦੇਖ, ਆਹ ਥੋੜੀ ਜਿਹੀ ਚੱਕਵੀਂ ਹੈ, ਆਹ ਥੋੜੀ ਜਿਹੀ ਸਾਦੀ ਹੈ। ਆਹ ਦੇਖ, ਆਹ ਗੱਲਬਾਤ ਨੈਕਸਟ ਲੈਵਲ ਹੈ।
ਜਿੰਨੀਆਂ ਮਰਜ਼ੀ ਲੈ ਲਓ ਜੀ, ਆਹ ਬੈਲਟਾਂ ਹੀ ਬੈਲਟਾਂ ਨੇ ਸਾਰੀਆਂ, ਬੈਲਟਾਂ ਹੀ ਬੈਲਟਾਂ ਪਈਆਂ ਨੇ। ਇੱਧਰ ਪਈਆਂ ਨੇ ਬੈਲਟਾਂ ਜੀ, ਜਿੰਨੇ ਮਰਜ਼ੀ ਲੈ ਲਓ।
ਲੈ ਆ ਜਮਾ ਜਿਹਨੇ ਸੈਂਪਲ ਲੈਣੀ ਹੈ ਤੇ ਆ ਜਿਹਨੇ ਸੈਂਪਲ ਦੇ ਵਿੱਚ ਥੋੜਾ ਜਿਹਾ ਖਰੂਦ ਪਾਉਣਾ ਕਮਾਲ ਵਾਲਾ, ਆ ਉਹ ਆ ਹੈਂ।
ਹਾਂਜੀ, ਆ ਲਓ। ਆਹ ਲਓ, ਪਈਆਂ ਪਈਆਂ, ਆਹ ਲਓ, ਆਹ ਕੈਪਾਂ ਪਈਆਂ ਨੇ ਜੀ।
ਅਗਲਾ ਕਵੇ ਵੀ ਸਪੇਰਾ ਹੀ ਤੁਰਿਆ ਫਿਰਦਾ। ਟੋਪੀਆਂ ਵੀ ਹੈਗੀਆਂ।
ਆਹ ਲਓ, ਚੱਕੋ ਟੋਪੀ ਜਿਹੜੀ ਮਰਜ਼ੀ।
ਮਾਰਕੀਟ ਦੇ ਵਿੱਚ ਟੋਪੀ ਪਾਉਣ ਵਾਲੇ ਬਥੇਰੇ ਤੁਰੇ ਫਿਰਦੇ ਆ, ਉਹਨਾਂ ਤੋਂ ਬਚੋ। ਆਹ ਬੰਦੇ ਟੋਪੀਆਂ ਵੇਚਦੇ, ਇਹਨਾਂ ਤੋਂ ਲੈ ਲਓ, ਠੀਕ ਹੈ ਕਿ ਨਹੀਂ? ਬਹੁਤ ਬੰਦੇ ਆ ਗਲਤ ਵੀਡੀਓ ਪਾ ਕੇ ਟੋਪੀਆਂ ਪਾ ਰਹੇ ਆ, ਉਹਨਾਂ ਤੋਂ ਬਚੋ। ਸਹੀ ਆ ਨਾ ਬਾਈ?
ਹਾਂਜੀ ਹਾਂਜੀ, ਆਹ ਲਓ, ਹਾਂ ਆਹ ਲਓ, ਆਹ ਸਾਈਡ ਬੈਗ ਲਓ ਜੀ, ਜਦੋਂ ਬਾਹਰ ਜਦੋਂ ਸਾਰਾ ਕੁਝ ਤਿਆਰ ਕਰਤਾ ਉਦੋਂ ਬਾਅਦ ਸਾਈਡ ਬੈਗ ਲੈ ਲਓ।
ਤਾਂ ਆਹ ਇੱਕ ਨੰਬਰ ਬੰਦੇ ਆ, ਇਹਨਾਂ ਤੋਂ ਸੱਜਣ ਨੂੰ ਲੈ ਸਕਦੇ ਸਮਾਨ। ਨਹੀਂ ਲੇਕਿਨ ਡਾਲਰ ਤਾਂ ਫਿਰ ਇਹਦੇ ਵਿੱਚ ਹੀ ਪਾਉਣਾ ਨਾ।
ਹਾਂਜੀ ਹਾਂਜੀ, ਆਹ ਲਓ।
ਆਏ ਏਅਰਪੋਰਟ ਤੋਂ ਉਤਰਨਾ ਜਦੋਂ ਆਏ, ਜਿਸ ਕਰਨ ਵਰਗੇ ਨੇ ਆਪਣੇ ਕਰਨ ਵਰਾਜ ਵਰਗੇ ਨੇ, ਐਵੇਂ ਐਵੇਂ ਆ ਕੇ ਹਾਂ ਜੀ ਅੱਛਾ ਜੀ ਆ ਲਓ ਜੀ, ਐਂ ਗੱਲਬਾਤ।
ਹਾਂਜੀ, ਡਾਲਰ, ਪਾਸਪੋਰਟ।
ਉਹ ਤਾਂ ਲੋਡ ਤਾਂ ਫੇਰ ਹੀ ਪੈਣਾ ਐਵੇਂ। ਸਹੀ ਹੈ ਨਾ ਗੱਲਬਾਤ? ਲੈ ਐਂ ਬਾਹਲਾ ਅਮੀਰ ਬੰਦਾ ਉਹ ਦੋ ਪਾ ਲਿਆ ਵੇ, ਐ ਦੋ ਪਾਏ ਵੇ ਆ।
ਹਾਂਜੀ ਹਾਂਜੀ।
ਲੈ ਵੀ ਸੱਜਣੋ, ਨੰਬਰ ਕਰ ਲਓ ਨੋਟ, ਤੁਹਾਨੂੰ ਮੈਂ ਐਡਰੈਸ ਸਮਝਾਤਾ, ਮਾੜਾ ਜਿਹਾ ਫੇਰ ਦੁਬਾਰਾ ਬੋਲ ਦਿਓ ਬਾਈ। ਇਹ ਪੱਕਾ ਕਾਲਜ ਰੋਡ ਹੈ।
ਪੱਕਾ ਕਾਲਜ ਰੋਡ ਹੈ ਵੀਰੇ, ਜਦੋਂ ਆਪਾਂ ਜੌੜੇ ਪੈਟਰੋਲ ਪੰਪ ਤੋਂ ਸਟੇਸ਼ਨ ਵੱਲ ਨੂੰ ਆਉਂਦੇ ਆਂਗੇ, ਇੱਕ ਗਲੀ ਛੱਡ ਕੇ ਦੂਸਰੀ ਗਲੀ ਮੁੜਨਾ ਤੁਸੀਂ, ਗਊਸ਼ਾਲਾ ਤੋਂ ਅਗਲੇ ਵਾਲੀ ਗਲੀ ਹੈ ਜੀ ਇਹ।
ਹਾਂ, ਵੈਸੇ ਤੁਸੀਂ ਸੌਖਾ ਤੁਹਾਨੂੰ ਮੈਂ ਹੋਰ ਕਰ ਦਿੰਨਾ ਬਾਈ, ਹੁਣ ਦਾ ਨੰਬਰ ਆ, ਇਹ ਤੇ ਤੁਸੀਂ ਕਰਨਾ ਫੋਨ।
ਹਾਂਜੀ ਹਾਂਜੀ, ਲੋਕੇਸ਼ਨ ਮੰਗਵਾਓ।
ਜੇ ਤੁਸੀਂ ਦੂਰ ਆ ਤੁਸੀਂ ਕਰਨੀ ਆ ਵੀਡੀਓ ਕਾਲ, ਤੇ ਤੁਹਾਡੇ ਕੋਰੀਅਰ ਹੋ ਕੇ ਸਮਾਨ ਪਹੁੰਚ ਜਾਣਾ ਘਰੇ।
ਹਾਂਜੀ
ਜੇ ਇਦੋਂ ਸੌਖਾ ਕਰ ਦਿੰਨਾ, ਤੁਸੀਂ ਬਾਈ ਹੁਣਾਂ ਤੋਂ ਲੋਕੇਸ਼ਨ ਮੰਗਾ ਲਓ, ਗੱਡੀ ਤੁਹਾਡੀ ਸਾਈਡ ਤੇ ਆਪੇ ਲਵਾਉਣਗੇ ਪਾਰਕਿੰਗ ਦੇ ਵਿੱਚ, ਤੁਹਾਡੀ ਗੱਡੀ ਕੋਈ ਡਿੱਕੇ 'ਚ ਨਹੀਂ ਖੜੂਗੀ, ਕੋਈ ਤੁਹਾਨੂੰ ਟੈਨਸ਼ਨ ਨਹੀਂ ਹੋਊਗੀ ਗੱਡੀ ਖੜੀ ਦੀ।
ਹਾਂਜੀ, ਲੋਕੇਸ਼ਨ। ਹਾਂਜੀ।
ਆਓ ਸਮਾਨ ਖਰੀਦੋ ਤੇ ਨਜ਼ਾਰੇ ਲੁੱਟੋ। ਆਪਣਾ ਰਿਵਿਊ ਆ ਜਿਹੜਾ ਕਮੈਂਟ ਬਾਕਸ 'ਚ ਦੇ ਸਕਦੇ ਆ ਤੁਸੀਂ ਵੀ ਇਹ ਬੰਦਿਆਂ ਤੋਂ ਪਹਿਲਾਂ ਜਿਹੜਾ ਸਮਾਨ ਖਰੀਦਿਆ ਸੀ ਉਹ ਕਿਹੋ ਜਿਹਾ ਰਿਹਾ।